ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੇ ਹਜ਼ੂਰ ਆਓ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਦੇ ਆਂ। ਹਜ਼ੂਰ ਹਾਜ਼ਰੀਆਂ ਭਰ ਕੇ ਇਸ ਜਨਮ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹੇ। ਗੱਜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। ਸੋ ਜੋ ਚੱਲ ਰਹੇ ਇਤਿਹਾਸ ਦੇ ਵਿੱਚ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਹਿੰਦ ਦੀ ਚਾਦਰ, ਸਤਿਗੁਰੂ ਪਿਤਾ ਜੀ ਨੇ ਧਰਮ ਦੀ ਰੱਖਿਆ ਦੇ ਲਈ ਜਦੋਂ ਪੰਡਤਾਂ ਨੇ ਆ ਕੇ ਕਿਹਾ ਨਾ ਵੀ ਸਾਡਾ ਧਰਮ ਖਤਰੇ 'ਚ ਹੈ, ਤੇ ਪਿਤਾ ਜੀ ਕਹਿਣ ਲੱਗੇ ਕਿ ਕਿਸੇ ਨੂੰ, ਕਿਸੇ ਮਹਾਤਮਾ ਜਨ ਨੂੰ ਆਪਾ ਗਵਾਉਣਾ ਪਊ ਤਾਂ ਤੁਹਾਡਾ ਜਾ ਕੇ ਧਰਮ ਬਚਣਾ। ਕਹਿੰਦੇ ਬਾਲ ਗੋਬਿੰਦ ਰਾਏ ਗੋਲੀਆਂ ਖੇਡ ਕੇ ਬਾਹਰੋਂ ਆਏ ਤੇ ਕਹਿਣ ਲੱਗੇ, ਪਿਤਾ ਜੀ ਇਹ ਪੰਡਤ ਕਿਉਂ ਕੁਰਲਾ ਰਹੇ ਨੇ? ਕਹਿਣ ਲੱਗੇ ਧਰਮ ਤੇ ਸੰਕਟ ਤੇ ਕਿਸੇ ਬਲੀ ਯੋਧੇ ਮਹਾਤਮਾ ਸੰਤ ਮਹਾਂਪੁਰਖ ਨੂੰ ਬਲੀਦਾਨ ਦੇਣਾ। ਤੇ ਸਹਿਜੇ ਬਾਲ ਗੋਬਿੰਦ ਰਾਏ ਦੇ ਮੁਖੋਂ ਨਿਕਲਿਆ, ਕਹਿੰਦੇ ਪਿਤਾ ਜੀ ਤੁਹਾਥੋਂ ਫਿਰ ਬਲੀ ਯੋਧਾ ਮਹਾਂਪੁਰਖ ਸੰਤ ਕੌਣ ਹੈ? ਤੁਸੀਂ ਵੀ ਜਾ ਕੇ ਸੀਸ ਦੇ ਦਿਓ। ਇਹ ਅਜਬ ਨਜ਼ਾਰਾ ਸੀ ਦੇਖਣ ਵਾਲਾ, ਇੱਕ ਬੱਚਾ ਬਾਲ ਅਵਸਥਾ ਦੇ ਵਿੱਚ ਆਪਣੇ ਪਿਤਾ ਨੂੰ ਇਸ ਸੰਸਾਰ ਦੇ ਵਿੱਚ ਧਰਮ ਤੋਂ ਕੁਰਬਾਨ ਹੋਣ ਲਈ ਕਹਿ ਰਿਹਾ। ਤੇ ਨਹੀਂ ਆਮ ਬੱਚੇ ਨੂੰ ਆਪਾਂ ਕਹਿੰਦੇ ਇੰਨੀ ਸੋਝੀ ਨਹੀਂ ਹੁੰਦੀ, ਔਰ ਨਾ ਹੀ ਆਪਾਂ ਇਹ ਲਫ਼ਜ਼ ਇਹ ਗੱਲਾਂ ਕਹਿ ਸਕਦੇ ਹਾਂ। ਪਰ ਗੋਬਿੰਦ ਬਾਲ ਰਾਏ ਜੀ ਨੇ ਅਵਸਥਾ ਵਿੱਚ ਬਚਨ ਕੀਤਾ ਆਪਣਾ ਪਿਤਾ ਬਾਰੇ। ਪਿਤਾ ਜੀ ਨੇ ਫਿਰ ਬਚਨ ਕੀਤੇ ਵੀ ਪੰਡਤੋ ਜਾ ਕੇ ਕਸ਼ਮੀਰ ਨੂੰ ਕਹਿ ਦਿਓ ਕਿ ਜੇ ਤੇਗ ਬਹਾਦਰ ਤੁਹਾਡਾ ਧਰਮ ਮੰਨ ਲਏਗਾ ਤਾਂ ਸਾਰਾ ਹਿੰਦੁਸਤਾਨ ਆਪੇ ਹੀ ਬਣ ਜਾਏਗਾ। ਸੋਚਿਆ ਵੀ ਹਾਂ, ਇੱਕ ਨੂੰ ਬਣਾਉਣਾ ਤਾਂ ਸੌਖਾ ਹੀ ਹੈ, ਸਾਰਿਆਂ ਨਾਲ ਮੱਥਾ ਕਿਉਂ ਮਾਰ ਗਏ? ਤਾਂ ਜਦੋਂ ਪਿਤਾ ਜੀ ਸੰਸਾਰ ਦਾ ਭਰਮਣ ਕਰਦੇ ਆ, ਅਨੇਕਾਂ ਜੀਵਾਂ ਦਾ ਕਲਿਆਣ ਕਰਦੇ ਆ, ਉਪਦੇਸ਼ ਦਿੰਦੇ ਆ, ਦਿੱਲੀ ਪਹੁੰਚੇ ਨਾ, ਤਾਂ ਅਨੇਕਾਂ ਤਰ੍ਹਾਂ ਦੇ ਆਪਾਂ ਜਾਣਦੇ ਹਾਂ ਸਤਿਗੁਰੂ ਪਿਤਾ ਜੀ ਨੂੰ ਤਸੀਹੇ ਦਿੱਤੇ ਗਏ।
ਪਰ ਉਹ ਉਹਨਾਂ ਦੇ ਮਨ ਨੂੰ ਨਾ ਡੁਲਾ ਸਕੇ।
ਪਰ ਉਹ ਉਹਨਾਂ ਦੇ ਮਨ ਨੂੰ ਨਾ ਡੁਲਾ ਸਕੇ।
ਉਸ ਪਿੰਜਰੇ 'ਚ ਬਿਠਾਇਆ ਗਿਆ ਜਿੱਥੇ ਬੰਦਾ ਕੋਈ ਟਿਕ ਕੇ ਬਹਿ ਵੀ ਨਹੀਂ ਸਕਦਾ।
ਉਸ ਪਿੰਜਰੇ 'ਚ ਬਿਠਾਇਆ ਗਿਆ ਜਿੱਥੇ ਬੰਦਾ ਕੋਈ ਟਿਕ ਕੇ ਬਹਿ ਵੀ ਨਹੀਂ ਸਕਦਾ।
ਸੂਲਾਂ ਵਾਲਾ, ਤੀਰਾਂ ਵਾਲਾ ਪਿੰਜਰਾ ਬਣਾਇਆ ਵੀ ਢੋ ਵੀ ਨਾ ਲੱਗ ਸਕੇ, ਨਾ ਬੰਦਾ ਖਲੋ ਸਕੇ, ਨਾ ਬਹਿ ਸਕੇ ਚੱਜ ਨਾਲ।
ਸੂਲਾਂ ਵਾਲਾ, ਤੀਰਾਂ ਵਾਲਾ ਪਿੰਜਰਾ ਬਣਾਇਆ ਵੀ ਢੋ ਵੀ ਨਾ ਲੱਗ ਸਕੇ, ਨਾ ਬੰਦਾ ਖਲੋ ਸਕੇ, ਨਾ ਬਹਿ ਸਕੇ ਚੱਜ ਨਾਲ।
ਨਾਲ ਦਿਆਂ ਸਿੱਖਾਂ ਨੂੰ ਭਾਈ ਦਇਆ ਸਿੰਘ ਜੀ, ਭਾਈ ਮਤੀ ਸਿੰਘ ਜੀ, ਭਾਈ ਸਤੀ ਸਿੰਘ ਜੀ, ਭਾਈ ਦਿਆਲਾ ਜੀ, ਇਹਨਾਂ ਨੂੰ ਸ਼ਹੀਦ ਕੀਤਾ ਗਿਆ ਵੀ ਹੋ ਸਕਦਾ ਹੈ ਨਾਲ ਦੇ ਸਿੰਘਾਂ ਦੀ ਸ਼ਹੀਦੀ ਵੇਖ ਕੇ ਇਹਦਾ ਮਨ ਕੋਈ ਬਦਲ ਜੇ।
ਨਾਲ ਦਿਆਂ ਸਿੱਖਾਂ ਨੂੰ ਭਾਈ ਦਇਆ ਸਿੰਘ ਜੀ, ਭਾਈ ਮਤੀ ਸਿੰਘ ਜੀ, ਭਾਈ ਸਤੀ ਸਿੰਘ ਜੀ, ਭਾਈ ਦਿਆਲਾ ਜੀ, ਇਹਨਾਂ ਨੂੰ ਸ਼ਹੀਦ ਕੀਤਾ ਗਿਆ ਵੀ ਹੋ ਸਕਦਾ ਹੈ ਨਾਲ ਦੇ ਸਿੰਘਾਂ ਦੀ ਸ਼ਹੀਦੀ ਵੇਖ ਕੇ ਇਹਦਾ ਮਨ ਕੋਈ ਬਦਲ ਜੇ।
ਪਰ ਉਹ ਨਿਰੰਕਾਰ ਅਕਾਲ ਪੁਰਖ ਦੇ ਨਾਲ ਇੱਕਮਿਕ ਹੋਏ ਕਹਿ ਰਹੇ, ਤੇਰਾ ਭਾਣਾ ਮੀਠਾ ਲਾਗੈ।
ਪਰ ਉਹ ਨਿਰੰਕਾਰ ਅਕਾਲ ਪੁਰਖ ਦੇ ਨਾਲ ਇੱਕਮਿਕ ਹੋਏ। ਕਹਿ ਰਹੇ ਤੇਰਾ ਭਾਣਾ ਮੀਠਾ ਲਾਗੈ।
ਮਹਾਰਾਜ ਨਿਰੰਕਾਰ ਦੀ ਉਸਤਤ, ਉਹਦੀ ਵਡਿਆਈ, ਉਹਦੇ ਗੁਣਾਂ ਨੂੰ ਗਾ ਰਹੇ।
ਮਹਾਰਾਜ ਨਿਰੰਕਾਰ ਦੀ ਉਸਤਤ, ਉਹਦੀ ਵਡਿਆਈ, ਉਹਦੇ ਗੁਣਾਂ ਨੂੰ ਗਾ ਰਹੇ।
ਆਖਰ ਸਤਿਗੁਰੂ ਪਿਤਾ ਜੀ ਨੂੰ ਜੋ ਦਿੱਲੀ ਚਾਂਦਨੀ ਚੌਂਕ ਹੈ ਨਾ, ਆਮ ਹੁਣ ਕਿਹਾ ਜਾਂਦਾ ਦਿੱਲੀ ਚਾਂਦਨੀ ਚੌਂਕ।
ਆਖਰ ਸਤਿਗੁਰੂ ਪਿਤਾ ਜੀ ਨੂੰ ਜੋ ਦਿੱਲੀ ਚਾਂਦਨੀ ਚੌਂਕ ਹੈ ਨਾ, ਆਮ ਹੁਣ ਕਿਹਾ ਜਾਂਦਾ ਦਿੱਲੀ ਚਾਂਦਨੀ।
ਪਹਿਲਾਂ ਆਪਾਂ ਇਤਿਹਾਸ ਸਰਵਣ ਕੀਤਾ, ਜੋ ਸਮੇਂ ਦੇ ਰਜਵਾੜੇ ਸੀ ਨਾ ਰਾਜੇ, ਉਹਨਾਂ ਦੇ ਬੱਚੇ
ਪਹਿਲਾਂ ਆਪਾਂ ਇਤਿਹਾਸ ਸਰਵਣ ਕੀਤਾ, ਜੋ ਸਮੇਂ ਦੇ ਰਜਵਾੜੇ ਸੀ ਨਾ ਰਾਜੇ, ਉਹਨਾਂ ਦੇ ਬੱਚੇ
ਉਹ ਜਦੋਂ ਸ਼ਾਮਾਂ ਨੂੰ ਜਾ ਕੇ ਚੌਂਕ ਵਿੱਚ ਜਾਇਆ ਕਰਦੇ ਸੀ ਤਾਂ ਉਦੋਂ ਉੱਥੇ ਬੱਤੀਆਂ, ਮੋਮਬੱਤੀਆਂ, ਦੀਵੇ ਲਾ ਕੇ ਚਾਨਣ ਕੀਤਾ ਜਾਂਦਾ ਸੀ, ਤਾਂ ਕਹਿੰਦੇ ਚਾਨਣ ਵਾਲਾ ਚੌਂਕ।
ਜਦੋਂ ਸ਼ਾਮਾਂ ਨੂੰ ਜਾ ਕੇ ਚੌਂਕ ਵਿੱਚ ਜਾਇਆ ਕਰਦੇ ਸੀ ਤਾਂ ਉਦੋਂ ਉੱਥੇ ਬੱਤੀਆਂ, ਮੋਮਬੱਤੀਆਂ, ਦੀਵੇ ਲਾ ਕੇ ਚਾਨਣ ਕੀਤਾ ਜਾਂਦਾ, ਤਾਂ ਕਹਿੰਦੇ ਚਾਨਣ ਵਾਲਾ ਚੌਂਕ।
ਤੇ ਉਹ ਦੀਵੇ ਦੀ ਲੋ, ਉਹ ਮੋਮਬੱਤੀ ਦੀ ਲੋ, ਜਿੰਨਾ ਚਿਰ ਉਹ 'ਚ ਤੇਲ ਆ, ਉਹ ਜਿੰਨਾ ਚਿਰ ਉਹ ਮੋਮਬੱਤੀ ਹੈ, ਓਨਾ ਚਿਰ ਚਾਨਣ ਰਹਿੰਦਾ ਸੀ, ਬਾਅਦ 'ਚ ਹਨੇਰਾ ਹੋ ਜਾਂਦਾ ਸੀ।
ਉਹ ਦੀਵੇ ਦੀ ਲੋ, ਉਹ ਮੋਮਬੱਤੀ ਦੀ ਲੋ, ਜਿੰਨਾ ਚਿਰ ਉਹ 'ਚ ਤੇਲ ਆ, ਉਹ ਜਿੰਨਾ ਚਿਰ ਉਹ ਮੋਮਬੱਤੀ ਹੈ, ਓਨਾ ਚਿਰ ਚਾਨਣ ਰਹਿੰਦਾ ਸੀ, ਬਾਅਦ 'ਚ ਹਨੇਰਾ ਹੋ ਜਾਂਦਾ।
ਪਰ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਜਾ ਕੇ ਆਪਣੀ ਕੁਰਬਾਨੀ ਦੀ ਐਸੀ ਜੋਤ ਜਗਾਈ, ਉਹ ਕਿਤੇ ਬੁਝ ਨਹੀਂ ਸਕਦੀ।
ਪਰ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਜਾ ਕੇ ਆਪਣੀ ਕੁਰਬਾਨੀ ਦੀ ਐਸੀ ਜੋਤ ਜਗਾਈ, ਉਹ ਕਿਤੇ ਬੁਝ ਨਹੀਂ ਸਕਦੀ।
ਐਸਾ ਪ੍ਰਕਾਸ਼ ਕੀਤਾ ਜੋ ਕਦੇ ਘਟਾਇਆ ਨਹੀਂ ਜਾ ਸਕਦਾ।
ਐਸਾ ਪ੍ਰਕਾਸ਼ ਕੀਤਾ ਜੋ ਕਦੇ ਘਟਾਇਆ ਨਹੀਂ ਜਾ ਸਕਦਾ।
ਤੇ ਸਤਿਗੁਰੂ ਜੀ ਨੇ ਫਿਰ ਤਾਂ ਹੀ ਤਾਂ ਬਚਨ ਵਿਚਿੱਤਰ ਨਾਟਕ 'ਚ ਵਰਤੇ, ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸੀ ਨਾ ਉਚਰੇ।
ਤੇ ਸਤਿਗੁਰੂ ਜੀ ਨੇ ਫਿਰ ਤਾਂ ਹੀ ਤਾਂ ਬਚਨ ਵਿਚਿੱਤਰ ਨਾਟਕ 'ਚ ਵਰਤੇ, ਧਰਮ ਹੇਤ ਸਾਕਾ ਜਨਕੀਆ ਸੀਸ ਦਿਆ ਪਰ ਸੀ ਨਾ।
ਸਤਿਗੁਰੂ ਪਿਤਾ ਜੀ ਨੇ ਆਪਾਂ ਥੋੜੀ ਸੂਈ ਵਾਜੇ ਨਾ ਤੇ ਚਾਕਾਂ ਪੈ ਜਾਂਦੀਆਂ ਆਪਣੀਆਂ।
ਸਤਿਗੁਰੂ ਪਿਤਾ ਜੀ ਆਪਾਂ ਥੋੜੀ ਸੂਈ ਵਾਜੇ ਨਾ ਤੇ ਚਾਕਾਂ ਪੈ ਜਾਂਦੀਆਂ।
ਤੇ ਪਿਤਾ ਜੀ ਨੇ ਸੀਸ ਬਲੀਦਾਨ ਕਰਤਾ, ਭਾਈ ਤਾਰੂ ਸਿੰਘ ਵਰਗਿਆਂ ਨੇ ਆਪਣਾ ਖੁੱਪਰ ਲਵਾਤਾ, ਬੰਦ ਬੰਦ ਕੱਟਿਆ ਗਿਆ ਸਿੰਘਾਂ ਦਾ, ਦੇਗ 'ਚ ਉਬਾਲੇ ਖਾ ਗਏ, ਪਰ ਕਿਸੇ ਨੇ ਸੀ ਨਹੀਂ ਉਚਰੀ।
ਤੇ ਪਿਤਾ ਜੀ ਨੇ ਸੀਸ ਬਲੀਦਾਨ ਕਰਤਾ, ਭਾਈ ਤਾਰੂ ਸਿੰਘ ਵਰਗਿਆਂ ਨੇ ਆਪਣਾ ਖੁੱਪਰ ਲਵਾਤਾ, ਬੰਦ ਬੰਦ ਕੱਟਿਆ ਗਿਆ ਸਿੰਘਾਂ ਦਾ, ਦੇਗ 'ਚ ਉਬਾਲੇ ਖਾ ਗਏ, ਪਰ ਕਿਸੇ ਨੇ ਸੀ ਨਹੀਂ ਉਚਰੀ।
ਬਾਣੀ ਇਤਨੀ ਤਾਕਤਵਰ ਹੈ, ਹਰ ਇੱਕ ਨੂੰ ਜੋਸ਼, ਹਰ ਇੱਕ ਨੂੰ ਬਲ ਦੇਣ ਵਾਲੇ।
ਬਾਣੀ ਇਤਨੀ ਤਾਕਤਵਰ ਹੈ, ਹਰ ਇੱਕ ਨੂੰ ਜੋਸ਼, ਹਰ ਇੱਕ ਨੂੰ ਬਲ ਦੇਣ ਵਾਲੇ।
ਤਾਂ ਉਹਨਾਂ ਦੇ ਬਲੀਦਾਨ ਤੋਂ ਉਪਰੰਤ ਜਾਣ ਲੱਗੇ, ਉਹ ਬਾਲ ਗੋਬਿੰਦ ਨੂੰ ਗੁਰੂ ਨਾਨਕ ਦੇ ਘਰ ਦਾ ਜੁੰਮਾ ਸੀ ਉਹ ਦੇ ਗਏ ਸੀ।
ਤੇ ਉਹਨਾਂ ਦੇ ਬਲੀਦਾਨ ਤੋਂ ਉਪਰੰਤ ਜਾਣ ਲੱਗੇ, ਉਹ ਬਾਲ ਗੋਬਿੰਦ ਨੂੰ ਗੁਰੂ ਨਾਨਕ ਦੇ ਘਰ ਦਾ ਜੁੰਮਾ ਸੀ ਉਹ ਦੇ ਗਏ ਸੀ।
ਤੇ ਉਸ ਤੋਂ ਉਪਰੰਤ ਆਪਾਂ ਜਾਣਦੇ ਆਓ, ਸਤਿਗੁਰੂ ਪਿਤਾ ਕਲਗੀਧਰ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜੋ ਪਾਵਨ ਇਤਿਹਾਸ ਹੈ ਉਹ ਸਰਵਣ ਕਰਨਾ ਕਰੀਏ ਕਿ ਆਪ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਨੇ, ਜਿਨ੍ਹਾਂ ਦਾ ਜਨਮ ਸੰਨ 1666 ਈਸਵੀ, ਸੰਮਤ 1723, ਸੱਤਵੀਂ ਨੂੰ ਪਟਨੇ ਸ਼ਹਿਰ ਦੇ ਵਿੱਚ ਧੰਨ ਮਾਤਾ ਗੁਜਰੀ ਜੀ ਦੇ ਕੁੱਖੋਂ ਹੋਇਆ, ਜਿਨ੍ਹਾਂ ਦੇ ਬਚਪਨ ਦਾ ਸੰਕੇਪ ਹਾਲ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜੀਵਨ ਦੇ ਵਿੱਚ ਆਪਾਂ ਸਰਵਣ ਕਰ ਹੀ ਆਏ ਹਾਂ ਕਿ ਅਨੰਦਪੁਰ ਸਾਹਿਬ ਪੁੱਜ ਕੇ ਇਹਨਾਂ ਦਾ ਸਮਾਂ ਆਤਮ ਰਸ ਵੀਰ ਰਸ ਦੀ ਉੱਨਤੀ ਵਿੱਚ ਹੀ ਲੰਘਿਆ, ਕਿਉਂਕਿ ਜੋ ਪਿਤਾ ਦਾ ਬਲੀਦਾਨ ਹੋ ਗਿਆ ਤਾਂ ਇੱਥੇ ਫਿਰ ਵੀਰ ਰਸ ਇਹਨਾਂ ਨੇ ਪੈਦਾ ਕੀਤਾ, ਆਤਮ ਰਸ ਪੈਦਾ ਕੀਤਾ, ਕਿਉਂਕਿ ਨਿਰੰਕਾਰ ਦੀ ਜਿੱਥੇ ਮਹਾਰਾਜ ਜੀ ਨੇ ਬੰਦਗੀ ਕਮਾਈ, ਉੱਥੇ ਜ਼ੁਲਮ ਨਾਲ ਟਾਕਰਾ ਲੈਣ ਵਾਸਤੇ ਵੀ ਇਹਨਾਂ ਨੂੰ ਮਾਮਾ ਕਿਰਪਾਲ ਸਿੰਘ ਜੀ ਨੇ ਅਨੇਕਾਂ ਤਰ੍ਹਾਂ ਦੀ ਸਿੱਖਿਆਵਾਂ ਦਿੱਤੀਆਂ।
ਉਸ ਤੋਂ ਉਪਰੰਤ ਆਪਾਂ ਜਾਣਦੇ ਆਓ, ਸਤਿਗੁਰੂ ਪਿਤਾ ਕਲਗੀਧਰ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜੋ ਪਾਵਨ ਇਤਿਹਾਸ ਹੈ, ਉਹ ਸਰਵਣ ਕਰਨਾ ਕਰੀਏ ਕਿ ਆਪ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਨੇ, ਜਿਨ੍ਹਾਂ ਦਾ ਜਨਮ
ਤੀਰਅੰਦਾਜ਼ੀ ਔਰ ਸ੍ਰੀ ਸਾਹਿਬ ਕਿਰਪਾਨ ਦੇ ਨਾਲ ਵਾਰ ਕਰਨਾ, ਹਰ ਤਰ੍ਹਾਂ ਦਾ ਇਹਨਾਂ ਨੂੰ ਜੋ ਗਿਆਨ ਹੈ, ਜੋ ਬਲ ਹੈ, ਜੋ ਸਿੱਖਿਆ ਹੈ, ਘੋੜ ਸਵਾਰੀ ਆਦਿਕ ਦਿੱਤੀ ਗਈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਦਿੱਲੀ ਸ਼ਹੀਦ ਹੋ ਗਏ ਨਾ, ਤਾਂ ਤਦ ਫਿਰ 1700 ਸੰਮਤ 32 ਨੂੰ ਆਪ ਦੀ ਗੁਰਿਆਈ ਦਿੱਤੀ ਗਈ ਗੱਦੀ ਤੇ ਬਿਠਾਇਆ ਗਿਆ ਪਿਤਾ ਜੀ ਦੇ ਮਗਰੋਂ, ਤੇ ਰਸਮ ਫਿਰ ਭਾਈ ਰਾਮ ਕੌਰ ਜੀ ਤੇ ਪੂਰੀ ਕੀਤੀ ਅਤੇ ਇਸੇ ਸਾਲ ਆਪ ਦਾ ਆਨੰਦ ਕਾਰਜ ਜੋ ਮਾਤਾ ਜੀਤੋ ਜੀ ਉਹਨਾਂ ਦੇ ਨਾਲ ਲਾਹੌਰ ਵਿਖੇ ਹੋਇਆ। ਔਰ ਗੁਰਿਆਈ ਦੀ ਗੱਦੀ ਤੇ ਬੈਠ ਕੇ ਆਪ ਨੇ ਸਮੇਂ ਦੀ ਜੋ ਨਬਜ ਸੀ ਉਹਨੂੰ ਚੰਗੀ ਤਰ੍ਹਾਂ ਸਿਆਣ ਲਿਆ ਵੀ ਕੀ ਹੋਣ ਵਾਲਾ ਹੈ, ਆਉਣ ਵਾਲੇ ਸਮੇਂ ਬਾਰੇ ਤਿਆਰੀ ਕੀਤੀ। ਵਾਚਣ ਲੱਗੇ ਕਿ ਖਾਸ ਤੌਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨਤਾ ਜੋ ਸੀ ਨਾ, ਉਹ ਆਰੰਭ ਕਰਤੀ, ਕਿਉਂਕਿ ਸਤਿਗੁਰੂ ਪਿਤਾ ਜੀ ਨੇ ਸਾਨੂੰ ਜਿੱਥੇ ਨਿਰੰਕਾਰ ਗੁਰੂ ਨਾਨਕ ਪਿਤਾ ਨੇ ਮਾਲਾ ਦੇ ਕਰਕੇ ਨਿਰੰਕਾਰ ਦਾ ਨਾਮ ਜਪਣ ਦੇ ਕਰਕੇ ਸੰਤ ਬਣਾਇਆ ਨਾ, ਉੱਥੇ ਛੇਵੇਂ ਸਤਿਗੁਰੂ ਮਹਾਰਾਜ ਨੇ ਨਾਲ ਮੀਰੀ ਦੀ ਧਾਰਨਾ ਕਰਕੇ ਨਾ, ਕਿਉਂਕਿ ਛੇਵੇਂ ਸਤਿਗੁਰਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਮਹਾਰਾਜ ਜਿੱਥੇ ਬੰਦਗੀ ਕਰਨੀ ਹੈ, ਜਿੱਥੇ ਨਿਰੰਕਾਰ ਨੂੰ ਅਰਾਧਨਾ ਹੈ, ਉੱਥੇ ਆਤਮ ਰੱਖਿਆ ਦਾ ਬਲ ਵੀ ਰੱਖਣਾ, ਸ੍ਰੀ ਸਾਹਿਬ ਵੀ ਧਾਰਨ। ਤਾਂ ਇਸ ਕਰਕੇ ਉਹ ਬਚਨਾਂ ਨੂੰ ਕਲਗੀਧਰ ਪਿਤਾ ਜੀ ਨੇ ਸਮਝਾਇਆ ਕਿ ਜਿੱਥੇ ਫਿਰ ਹੱਥ ਜੋੜੇ ਕੰਮ ਨਾ ਨੂੰ, ਉੱਥੇ ਤਲਵਾਰ ਦਾ ਵਾਰ ਕਰਨਾ, ਸ੍ਰੀ ਸਾਹਿਬਾ ਦਾ ਵਾਰ ਕਰਨਾ ਜਾਇਜ਼ ਹੈ। ਤਾਂ ਉਹਦੀ ਤਿਆਰੀ ਹੋਣ ਲੱਗੀ। ਸੰਗਤਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਕਿ ਚੰਗੇ ਚੰਗੇ ਸਿੱਖ ਜਿਨ੍ਹਾਂ ਦੇ ਬੱਚੇ ਦੋ ਦੋ ਤਿੰਨ ਤਿੰਨ, ਉਹ ਇੱਕ ਇੱਕ ਬੱਚਾ ਸਾਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰੋ, ਚੰਗੇ ਚੰਗੇ ਸ਼ਾਸਤਰ, ਚੰਗੇ ਚੰਗੇ ਘੋੜੇ ਹਾਜ਼ਰ ਕਰੋ, ਤਾਂ ਇਸ ਦੇ ਵਿੱਚ ਸਾਡੀ ਪ੍ਰਸੰਨਤਾ ਹੈ। ਤਾਂ ਦਸ਼ਮੇਸ਼ ਜੀ ਦਾ ਇਹ ਜੀਵਨ ਧਰਮ ਦੇਸ਼ ਤੇ ਕੌਮ ਦੇ ਪਰਵਾਨਿਆਂ ਦੇ ਲਈ ਕਦਮ ਕਦਮ ਦੇ ਅਦੁੱਤੀ ਸਿੱਖਿਆ ਭਰਿਆ ਹੈ।
ਇਹਨਾਂ ਦਾ ਜੀਵਨ ਮਨੁੱਖ ਦੀ ਜ਼ਿੰਦਗੀ ਲਈ ਸਭ ਤੋਂ ਆਦਰਸ਼ ਹੈ, ਉੱਚਾ ਸੁੱਚਾ ਜੀਵਨ ਹੈ।
ਇਹਨਾਂ ਦਾ ਜੀਵਨ ਮਨੁੱਖ ਦੀ ਜ਼ਿੰਦਗੀ ਲਈ ਸਭ ਤੋਂ ਆਦਰਸ਼ ਹੈ, ਉੱਚਾ ਸੁੱਚਾ ਜੀਵਨ ਹੈ।
ਤੇ ਜਿਨ੍ਹਾਂ ਨੇ ਰੱਬ ਦਾ ਸੱਚਾ ਸੇਵਕ ਜਾਂ ਰੱਬੀ ਸਫਾਈ ਹਰ ਤਰ੍ਹਾਂ ਦੀ ਪੂਰੀ ਪੂਰੀ ਸਿੱਖਿਆ ਨੂੰ ਪਹਿਲੂ ਤੇ ਗ੍ਰਹਿਣ ਕਰਕੇ ਆਪਣੇ ਆਤਮ ਅਤੇ ਵੀਰ ਰਸ ਦੇ ਵਿੱਚ ਮੁਕੰਮਲ ਉੱਨਤੀ ਕਰਦਿਆਂ ਹੋਇਆਂ ਆਪਣਾ ਜੋ ਇਹ ਦੇਸ਼, ਧਰਮ, ਕੌਮ, ਮਨੁੱਖ ਮਾਤਰ ਨਿਸ਼ਕਾਮ ਸੇਵਾ ਕੀਤੀ ਅਤੇ ਜੀਵਨ ਨੂੰ ਸਫਲਾ ਬਣਾਇਆ।
ਜਿਨ੍ਹਾਂ ਨੇ ਰੱਬ ਦਾ ਸੱਚਾ ਸੇਵਕ ਜਾਂ ਰੱਬੀ ਸਫਾਈ ਹਰ ਤਰ੍ਹਾਂ ਦੀ ਪੂਰੀ ਪੂਰੀ ਸਿੱਖਿਆ ਨੂੰ ਪਹਿਲੂ ਤੇ ਗ੍ਰਹਿਣ ਕਰਕੇ ਆਪਣੇ ਆਤਮ ਅਤੇ ਵੀਰ ਰਸ ਦੇ ਵਿੱਚ ਮੁਕੰਮਲ ਉੱਨਤੀ ਕਰਦਿਆਂ ਹੋਇਆਂ ਆਪਣਾ ਜੋ ਇਹ ਦੇਸ਼, ਧਰਮ, ਕੌਮ, ਮਨੁੱਖ ਮਾਤਰ ਨਿਸ਼ਕਾਮ ਸੇਵਾ ਕੀਤੀ ਅਤੇ ਜੀਵਨ ਨੂੰ ਸਫਲਾ ਬਣਾਇਆ।
ਕਿਉਂਕਿ ਪਿਤਾ ਜੀ ਕਹਿ ਕੇ ਆਏ ਸੀ ਕਿ ਕਿਉਂਕਿ ਜੋ ਆਪਾਂ ਪੁਰਾਤਨ ਗ੍ਰੰਥ ਪੜ੍ਹਦੇ ਹਾਂ ਜਾਂ ਮਹਾਤਮਾ ਸੰਤ ਵਿਦਵਾਨਾਂ ਤੋਂ ਸਿੱਖਿਆ ਲੈਂਦੇ ਨੇ, ਜੋ ਕਹਿੰਦੇ ਕਲਗੀਧਰ ਪਿਤਾ ਇਹ ਵੀ ਸ਼ਰਤ ਲਾ ਕੇ ਆਏ ਸੀ ਧਰਤੀ ਤੇ, ਔਰ ਜੋ ਔਰੰਗਜ਼ੇਬ ਆ, ਕਿਉਂਕਿ ਬੰਦਗੀ ਦੋਨਾਂ ਦੀ ਤਕਰੀਬਨ ਤਕਰੀਬਨ ਪੂਰੀ ਸੀ, ਤੇ ਔਰੰਗਜ਼ੇਬ ਵੀ ਸ਼ਰਤ ਲਾ ਕੇ ਆਇਆ ਸੀ।
ਕਿਉਂਕਿ ਪਿਤਾ ਜੀ ਕਹਿ ਕੇ ਆਏ ਸੀ ਕਿ ਕਿਉਂਕਿ ਜੋ ਆਪਾਂ ਪੁਰਾਤਨ ਗ੍ਰੰਥ ਪੜ੍ਹਦੇ ਹਾਂ ਜਾਂ ਮਹਾਤਮਾ ਸੰਤ ਵਿਦਵਾਨਾਂ ਤੋਂ ਸਿੱਖਿਆ ਲੈਂਦੇ ਨੇ, ਜੋ ਕਹਿੰਦੇ ਕਲਗੀਧਰ ਪਿਤਾ ਇਹ ਵੀ ਸ਼ਰਤ ਲਾ ਕੇ ਆਏ ਸੀ ਧਰਤੀ ਤੇ, ਔਰ ਜੋ ਔਰੰਗਜ਼ੇਬ ਆ, ਕਿਉਂਕਿ ਬੰਦਗੀ ਦੋਨਾਂ ਦੀ ਤਕਰੀਬਨ ਤਕਰੀਬਨ ਪੂਰੀ ਸੀ, ਤੇ ਔਰੰਗਜ਼ੇਬ ਵੀ ਸ਼ਰਤ ਲਾ ਕੇ ਆਇਆ ਸੀ।
ਕਿਉਂਕਿ ਜਦੋਂ ਔਰੰਗਜ਼ੇਬ ਨੇ ਪਹਿਲੇ ਜਾਮੇ ਬੰਦ ਕੀਤੀ, ਪਰਮਾਤਮਾ ਦਾ ਮਿਲਾਪ ਹੋਇਆ ਨਾ, ਤਾਂ ਸਹਿਜੇ ਹੀ ਜੋ ਆਮ ਇਨਸਾਨ ਦੀ ਖੁਆਇਸ਼ ਹੁੰਦੀ ਹਰ ਇੱਕ ਦੀ ਹੈ, ਤੁਹਾਡੀ ਵੀ ਹੈ, ਮੇਰੀ ਵੀ ਹੈ, ਵੀ ਮੇਰਾ ਰਾਜ ਚੱਲੇ, ਮੇਰਾ ਨਾਂ ਚੱਲੇ, ਦੁਨੀਆ ਮੇਰੇ ਮਗਰ ਹੋਵੇ।
ਕਿਉਂਕਿ ਜਦੋਂ ਔਰੰਗਜ਼ੇਬ ਨੇ ਪਹਿਲੇ ਜਾਮੇ ਬੰਦ ਕੀਤੀ, ਪਰਮਾਤਮਾ ਦਾ ਮਿਲਾਪ ਹੋਇਆ ਨਾ, ਤਾਂ ਸਹਿਜੇ ਹੀ ਆਮ ਇਨਸਾਨ ਦੀ ਖੁਆਇਸ਼ ਹੁੰਦੀ ਹਰ ਇੱਕ ਦੀ ਹੈ, ਤੁਹਾਡੀ ਵੀ ਹੈ, ਮੇਰੀ ਵੀ ਹੈ, ਮੇਰਾ ਰਾਜ ਚੱਲੇ, ਮੇਰਾ ਨਾਂ ਚੱਲੇ, ਦੁਨੀਆ ਮੇਰੇ ਮਗਰ ਹੋਵੇ।
ਤਾਂ ਉਹਨੇ ਇੱਛਾ ਪ੍ਰਗਟ ਕੀਤੀ ਕਿ ਮੇਰਾ ਰਾਜ ਚੱਲੇ,
ਤਾਂ ਉਹਨੇ ਇੱਛਾ ਪ੍ਰਗਟ ਕੀਤੀ ਕਿ ਮੇਰਾ ਰਾਜ
ਰਾਜ ਚੱਲੇ।
ਚੱਲੇ।
ਤਾਂ ਸੱਤ ਵਚਨ ਹੋ ਗਏ, ਤਥਾਸਤੂ ਕਹਿਤਾ ਵੀ ਤੇਰਾ ਰਾਜ ਚੱਲੂ।
ਤਾਂ ਸੱਤ ਵਚਨ ਹੋ ਗਏ, ਤਥਾਸਤੂ ਕਹਿਤਾ ਵੀ ਤੇਰਾ ਰਾਜ ਚੱਲੇ।
ਉਹ ਵਾਪਸ ਹੋ ਗਿਆ, ਸੰਸਾਰ ਦੇ ਲਈ ਤੋਰਿਆ ਗਿਆ ਉਹਨੂੰ।
ਉਹ ਵਾਪਸ ਹੋ ਗਿਆ, ਸੰਸਾਰ ਦੇ ਲਈ ਤੋਰਿਆ ਗਿਆ।
ਤੇ ਕਹਿੰਦੇ ਜੋ ਨਾਰਦ ਮੁਨੀ ਸੀ ਨਾ, ਇਹ ਬੰਦਾ ਬੜਾ ਚਲਾਕ, ਬੜਾ ਚੁਸਤ ਸੀ ਤੇ ਪਵਾੜੇ ਦੀ ਜੜ ਸੀ ਪੂਰੀ।
ਤੇ ਕਹਿੰਦੇ ਜੋ ਨਾਰਦ ਮੁਨੀ ਸੀ ਨਾ, ਇਹ ਬੰਦਾ ਬੜਾ ਚਲਾਕ, ਬੜਾ ਚੁਸਤ ਸੀ ਤੇ ਪਵਾੜੇ ਦੀ ਜੜ ਸੀ ਪੂਰੀ।
ਇਹਨੇ ਜਾ ਕੇ ਰਸਤੇ 'ਚ ਇਹਨੂੰ ਘੇਰਿਆ ਤੇ ਕਹਿੰਦੇ ਤੈਨੂੰ ਕਿਹਨੇ ਕਿਹਾ, ਕਿੱਥੇ ਚੱਲਿਆ?
ਇਹਨੇ ਜਾ ਕੇ ਰਸਤੇ 'ਚ ਇਹਨੂੰ ਘੇਰਿਆ ਤੇ ਕਹਿੰਦੇ ਤੈਨੂੰ ਕਿਹਨੇ ਕਿਹਾ, ਕਿੱਥੇ ਚੱਲਿਆ?
ਕਹਿੰਦਾ ਜੀ ਮੈਂ ਧਰਤੀ ਚੱਲਿਆ।
ਕਹਿੰਦਾ ਜੀ ਮੈਂ ਧਰਤੀ ਚੱਲਿਆ।
ਤੇਰੀ ਸੇਵਾ ਸਫਲੀ ਹੋ ਗਈ?
ਤੇਰੀ ਸੇਵਾ ਸਫਲੀ ਹੋ ਗਈ?
ਹਾਂ ਹੋ ਗਈ।
ਹਾਂ ਹੋ ਗਈ।
ਕੀ ਬਚਨ?
ਕੀ ਬਚਨ?
ਕਹਿੰਦੇ ਹਾਂ ਮੈਂ ਰਾਜ ਚਲਾਉਣਾ, ਮੈਨੂੰ ਭਗਵਾਨ ਨੇ ਕਿਹਾ ਰਾਜ ਚਲਾ।
ਕਹਿੰਦੇ ਹਾਂ ਮੈਂ ਰਾਜ ਚਲਾਉਣਾ, ਮੈਨੂੰ ਭਗਵਾਨ ਨੇ ਕਿਹਾ ਰਾਜ ਚਲਾ।
ਕਹਿੰਦੇ ਤੈਨੂੰ ਕੀ ਪੱਕਾ ਵਿਸ਼ਵਾਸ, ਤੈਨੂੰ ਕਿਹੜਾ ਕੁਛ ਲਿਖ ਕੇ ਦਿੱਤਾ, ਕਰਕੇ ਦਿੱਤਾ ਵੀ ਤੂੰ ਰਾਜ ਚਲਾਉਣਾ?
ਕਹਿੰਦੇ ਤੈਨੂੰ ਕੀ ਪੱਕਾ ਵਿਸ਼ਵਾਸ, ਤੈਨੂੰ ਕਿਹੜਾ ਕੁਛ ਲਿਖ ਕੇ ਦਿੱਤਾ, ਕਰਕੇ ਦਿੱਤਾ ਵੀ ਤੂੰ ਰਾਜ ਚਲਾਉਣਾ?
ਤੈਨੂੰ ਤਾਂ ਮੂੰਹ ਜ਼ਬਾਨੀ ਕਹਿ ਤਾ।
ਤੈਨੂੰ ਤਾਂ ਮੂੰਹ ਜ਼ਬਾਨੀ ਕਹਿ ਤਾ।
ਉਹ ਜੋ ਗੱਲਾਂ ਹੋਈਆਂ ਉਹ ਵਾਪਸ ਆ ਗਿਆ।
ਉਹ ਜੋ ਗੱਲਾਂ ਹੋਈਆਂ ਵਾਪਸ ਆ ਗਿਆ।
ਕਹਿੰਦਾ ਭਗਵਾਨ ਮੈਨੂੰ ਲਿਖ ਕੇ ਦਿਓ ਵੀ ਮੇਰਾ ਰਾਜ ਚੱਲੂ, ਤੁਸੀਂ ਤਾਂ ਮੂੰਹ ਜ਼ਬਾਨੀ ਕਹਿ ਤਾ, ਕੱਲ੍ਹ ਨੂੰ ਕੋਈ ਗੱਲ ਹੋਰ ਬਦਲ ਗਈ ਫੇਰ।
ਭਗਵਾਨ ਮੈਨੂੰ ਲਿਖ ਕੇ ਦਿਓ ਵੀ ਮੇਰਾ ਰਾਜ ਚੱਲੇ, ਤੁਸੀਂ ਤਾਂ ਮੂੰਹ ਜ਼ਬਾਨੀ ਕਹਿ ਤਾ, ਕੱਲ੍ਹ ਨੂੰ ਗੱਲ ਹੋਰ ਬਦਲ ਗਈ ਫੇਰ।
ਕਹਿੰਦੇ ਕੋਰੇ ਕਾਗਜ਼ ਤੇ ਕੱਚੀ ਪੈਨਸਲ ਦੇ ਨਾਲ ਲਿਖ ਕੇ ਦੇ ਦਿੱਤਾ।
ਕਹਿੰਦੇ ਕੋਰੇ ਕਾਗਜ਼ ਤੇ ਕੱਚੀ ਪੈਨਸਲ ਦੇ ਨਾਲ ਲਿਖ ਕੇ ਦੇ ਦਿੱਤਾ।
ਮਨ ਨੂੰ ਠਹਿਰਾਅ ਹੋਇਆ, ਫੇਰ ਚੱਲ ਪਿਆ।
ਮਨ ਨੂੰ ਠਹਿਰਾਅ ਹੋਇਆ, ਫੇਰ ਚੱਲ ਪਿਆ।
ਉਹ ਨਾਰਦ ਮੁਨੀ ਰਸਤੇ 'ਚ ਫੇਰ ਆ ਗਿਆ।
ਉਹ ਨਾਰਦ ਮੁਨੀ ਰਸਤੇ 'ਚ ਫੇਰ ਆ ਗਿਆ।
ਕਹਿੰਦੇ ਵੀ ਕੀ ਬਣਿਆ?
ਕਹਿੰਦੇ ਵੀ ਕੀ ਬਣਿਆ?
ਕਹਿੰਦੇ ਜੀ ਆਹ ਦੇਖੋ, ਹੁਣ ਤਾਂ ਮੈਨੂੰ ਭਗਵਾਨ ਨੇ ਲਿਖ ਕੇ ਵੀ ਦੇਤਾ।
ਕਹਿੰਦੇ ਜੀ ਆਹ ਦੇਖੋ, ਹੁਣ ਤਾਂ ਮੈਨੂੰ ਭਗਵਾਨ ਨੇ ਲਿਖ ਕੇ ਵੀ ਦੇਤਾ।
ਉਹਨੇ ਕਹਿੰਦੇ ਲਿਆ ਮੈਨੂੰ ਵਿਖਾ।
ਉਹਨੇ ਕਹਿੰਦੇ ਲਿਆ ਮੈਨੂੰ ਵਿਖਾ।
ਉਹ ਵੇਖਣ ਲੱਗੇ ਪਰਚੀ ਪੜ੍ਹ ਕੇ, ਉਹ ਜੋ ਕਾਗਜ਼ ਸੀ, ਉਹ ਜੋ ਚਿੱਠੀ ਸੀ, ਪੱਤਰਕਾ ਸੀ, ਉਹਨੇ ਪਾੜਤੀ।
ਉਹ ਵੇਖਣ ਲੱਗੇ ਪਰਚੀ ਪੜ੍ਹ ਕੇ, ਉਹ ਜੋ ਕਾਗਜ਼ ਸੀ, ਉਹ ਜੋ ਚਿੱਠੀ ਸੀ, ਪੱਤਰਕਾ ਸੀ, ਉਹਨੇ ਪਾੜਤੀ।
ਕਹਿੰਦਾ ਲੈ ਇਹ ਤਾਂ ਰਾਜ ਤੇਰਾ ਹੁਣੇ ਖਤਮ ਹੋ ਗਿਆ, ਹੁਣ ਤੂੰ ਕਰੇਂਗਾ, ਨਾਲੇ ਕੱਚੇ ਨਾਲ ਲਿਖਿਆ ਸੀ।
ਕਹਿੰਦਾ ਲੈ ਇਹ ਤਾਂ ਰਾਜ ਤੇਰਾ ਹੁਣੇ ਖਤਮ ਹੋ ਗਿਆ, ਹੁਣ ਤੂੰ ਕਰੇਂਗਾ, ਨਾਲੇ ਕੱਚੇ ਨਾਲ ਲਿਖਿਆ।
ਕਹਿੰਦੇ ਫਿਰ ਇਹਨੇ ਸ਼ਰਤ ਲਾਈ ਸੀ ਵੀ ਹੁਣ ਮੈਂ ਭਲਾ ਮੇਰਾ ਰਾਜ ਚੱਲੇ ਨਾ ਚੱਲੇ, ਮੈਂ ਧੱਕੇ ਨਾਲ ਚਲਾ ਕੇ ਆਊਂ।
ਕਹਿੰਦੇ ਫਿਰ ਇਹਨੇ ਸ਼ਰਤ ਲਾਈ ਸੀ ਵੀ ਹੁਣ ਮੈਂ ਭਲਾ ਮੇਰਾ ਰਾਜ ਚੱਲੇ ਨਾ ਚੱਲੇ, ਮੈਂ ਧੱਕੇ ਨਾਲ ਚਲਾ ਕੇ ਆਊਂ।
ਤਾਂ ਆਪਾਂ ਫਿਰ ਜਾਣਦੇ ਹਾਂ ਵੀ ਇਹਨੇ ਆ ਕੇ ਜ਼ਬਰ ਕੀਤਾ, ਜ਼ੁਲਮ ਕੀਤਾ, ਧੱਕੇ ਨਾਲ ਰਾਜ ਚਲਾਇਆ।
ਤਾਂ ਆਪਾਂ ਫਿਰ ਜਾਣਦੇ ਹਾਂ ਵੀ ਇਹਨੇ ਆ ਕੇ ਜ਼ਬਰ ਕੀਤਾ, ਜ਼ੁਲਮ ਕੀਤਾ, ਧੱਕੇ ਨਾਲ ਰਾਜ ਚਲਾਇਆ।
ਤੇ ਜਦੋਂ ਕਲਗੀਧਰ ਪਿਤਾ ਤੇ ਭਗਵਾਨ ਖੁਸ਼ ਹੋਇਆ, ਅਕਾਲ ਨਿਰੰਕਾਰ ਨੇ ਖੁਸ਼ੀ ਪ੍ਰਗਟ ਕੀਤੀ, ਤੇ ਮਹਾਰਾਜ ਨੇ ਜੋ ਦੁਸ਼ਟ ਜਮਨ ਸਰੂਪ ਦੇ ਵਿੱਚ ਅੱਜ ਜਿੱਥੇ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾ ਕੇ ਸਤਿਗੁਰੂ ਪਿਤਾ ਦੇ ਪਾਵਨ ਸਥਾਨਾਂ ਦੇ ਦਰਸ਼ਨ ਕਰਦੇ ਹਾਂ, ਤਾਂ ਉੱਥੇ ਜਦੋਂ ਅਕਾਲ ਪੁਰਖ ਦੀ ਬੰਦਗੀ ਕਰਦੇ ਹਾਂ, ਇਹਨਾਂ ਨੂੰ ਦਰਸ਼ਨ ਹੋਏ ਨਾ, ਤਾਂ ਫਿਰ ਇਹਨਾਂ ਨੇ ਵੀ ਸ਼ਰਤ ਲਈ, ਕਹਿੰਦੇ ਭਗਵਾਨ ਮੈਂ ਫਿਰ ਜ਼ੁਲਮ ਦਾ ਨਾਸ਼ ਕਰੂੰ, ਜ਼ੁਲਮ ਨਾਲ ਟੱਕਰ ਲਊਂਗਾ, ਇਹਦਾ ਜੋ ਜ਼ੁਲਮ ਕਹੂਗਾ ਨਾ, ਪਾਪ ਹੋਊਗਾ, ਉਹਨੂੰ ਅਸੀਂ ਮਿਟਾਵਾਂ।
ਤੇ ਜਦੋਂ ਕਲਗੀਧਰ ਪਿਤਾ ਤੇ ਭਗਵਾਨ ਖੁਸ਼ ਹੋਇਆ, ਅਕਾਲ ਨਿਰੰਕਾਰ ਨੇ ਖੁਸ਼ੀ ਪ੍ਰਗਟ ਕੀਤੀ, ਤੇ ਮਹਾਰਾਜ ਨੇ ਜੋ ਦੁਸ਼ਟ ਜਮਨ ਸਰੂਪ ਦੇ ਵਿੱਚ ਅੱਜ ਜਿੱਥੇ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾ ਕੇ ਸਤਿਗੁਰੂ ਪਿਤਾ ਦੇ ਪਾਵਨ ਸਥਾਨਾਂ ਦੇ ਦਰਸ਼ਨ ਕਰਦੇ ਹਾਂ, ਤਾਂ ਉੱਥੇ ਜਦੋਂ ਅਕਾਲ ਪੁਰਖ ਦੀ ਬੰਦਗੀ ਕਰਦੇ ਹਾਂ, ਇਹਨਾਂ ਨੂੰ ਦਰਸ਼ਨ ਹੋਏ ਨਾ, ਤਾਂ ਫਿਰ ਇਹਨਾਂ ਨੇ ਵੀ ਸ਼ਰਤ ਲਈ, ਕਹਿੰਦੇ ਭਗਵਾਨ ਮੈਂ ਫਿਰ ਜ਼ੁਲਮ ਦਾ ਨਾਸ਼ ਕਰਾਂ, ਜ਼ੁਲਮ ਨਾਲ ਟੱਕਰ ਲਊਂਗਾ, ਇਹਦਾ ਜੋ ਜ਼ੁਲਮ ਹੋਊਗਾ ਨਾ, ਪਾਪ ਹੋਊਗਾ, ਉਹਨੂੰ ਅਸੀਂ ਮਿਟਾਵਾਂ।
ਤੇ ਉਹ ਮਹਾਰਾਜ ਨੇ ਆ ਕੇ ਉਹ ਧਰਮ, ਮੈਂ ਧਰਮ ਚਲਾਊਂਗਾ।
ਤੇ ਉਹ ਮਹਾਰਾਜ ਨੇ ਆ ਕੇ ਧਰਮ, ਮੈਂ ਧਰਮ ਚਲਾਊਂਗਾ।
ਤਾਂ ਮਹਾਰਾਜ ਦੀ ਫਿਰ ਉਹ ਡਿਊਟੀ ਲੱਗੀ ਤੇ ਉਹਨਾਂ ਨੇ ਫਿਰ ਆ ਕੇ ਦੇਖੋ ਜ਼ੁਲਮ ਦਾ ਨਾਸ਼ ਵੀ ਕੀਤਾ ਤੇ ਅੰਮ੍ਰਿਤ ਦਾ ਸੰਚਾਰ ਕਰਕੇ ਮਨੁੱਖਾ ਜਨਮ ਨੂੰ ਇੱਕ ਨਵੀਂ ਤਰਤੀਬ ਦੇ ਕੇ ਧਰਮ ਦਾ ਕੰਮ ਵੀ ਕੀਤਾ, ਧਰਮ ਚਲਾਇਆ।
ਤੇ ਮਹਾਰਾਜ ਦੀ ਫਿਰ ਉਹ ਡਿਊਟੀ ਲੱਗੀ ਤੇ ਉਹਨਾਂ ਨੇ ਫਿਰ ਆ ਕੇ ਦੇਖੋ ਜ਼ੁਲਮ ਦਾ ਨਾਸ਼ ਵੀ ਕੀਤਾ ਤੇ ਅੰਮ੍ਰਿਤ ਦਾ ਸੰਚਾਰ ਕਰਕੇ ਮਨੁੱਖਾ ਜਨਮ ਨੂੰ ਇੱਕ ਨਵੀਂ ਤਰਤੀਬ ਦੇ ਕੇ ਧਰਮ ਦਾ ਕੰਮ ਕੀਤਾ, ਧਰਮ ਚਲਾਇਆ।
ਤਾਂ ਇਹ ਇਤਿਹਾਸ, ਇਹ ਮਹਾਤਮਾ ਜਨ ਵਿਦਵਾਨ ਲੋਕ ਇਹ ਦੱਸਦੇ ਵੀ ਇਹ ਦੋਏ ਸ਼ਰਤ ਲਾ ਕੇ ਆਏ ਸੀ।
ਤਾਂ ਇਹ ਇਤਿਹਾਸ, ਇਹ ਮਹਾਤਮਾ ਜਨ ਵਿਦਵਾਨ ਲੋਕ ਦੱਸਦੇ ਵੀ ਇਹ ਦੋਏ ਸ਼ਰਤ ਲਾ ਕੇ ਆਏ।
ਤੇ ਇਸ ਕਰਕੇ ਮਹਾਰਾਜ ਜੋ ਵਚਨ ਕੀਤਾ ਅਕਾਲ ਪੁਰਖ ਨਾਲ, ਉਹਨੂੰ ਪੂਰਾ ਨਿਭਾਇਆ ਤੇ ਸੰਸਾਰ ਦੇ ਹਿੱਤ ਦੇ ਲਈ ਅਨੇਕਾਂ ਕਰਮ ਕਰਦੇ ਆ, ਜੀਵਨ ਸਫਲਾ ਕਰਦੇ ਆ।
ਤੇ ਇਸ ਕਰਕੇ ਮਹਾਰਾਜ ਜੋ ਵਚਨ ਕੀਤਾ ਅਕਾਲ ਪੁਰਖ ਨਾਲ, ਉਹਨੂੰ ਪੂਰਾ ਨਿਭਾਇਆ ਤੇ ਸੰਸਾਰ ਦੇ ਹਿੱਤ ਦੇ ਲਈ ਅਨੇਕਾਂ ਕਰਮ ਕਰਦੇ ਆ, ਜੀਵਨ ਸਫਲਾ ਕਰਦੇ ਆ।
ਬੇਅੰਤ ਕਾਰਨਾਮਿਆਂ ਦੇ ਨਾਲ ਭਰਿਆ ਪਿਆ ਜੀਵਨ ਪਿਤਾ ਜੀ ਦਾ।
ਬੇਅੰਤ ਕਾਰਨਾਮਿਆਂ ਦੇ ਨਾਲ ਭਰਿਆ ਪਿਆ ਜੀਵਨ ਪਿਤਾ ਜੀ ਦਾ।
ਬਹੁਤ ਸੰਖੇਪ ਤਰੀਕੇ ਨਾਲ ਇਸ਼ਾਰੇ ਮਾਤਰ ਆਪਾਂ ਗੱਲਾਂ ਕਰਨੀਆਂ।
ਬਹੁਤ ਸੰਖੇਪ ਤਰੀਕੇ ਨਾਲ ਇਸ਼ਾਰੇ ਮਾਤਰ ਆਪਾਂ ਗੱਲਾਂ ਕਰਨੀਆਂ।
ਸੰਮਤ 1732 1676 ਈਸਵੀ ਤੋਂ ਸੰਮਤ 1756 ਭਾਵ ਕਿ 1666 ਈਸਵੀ ਤੱਕ ਆਪਨੇ ਬਹੁਤ ਸਮਾਂ ਬਾਣੀ ਦੇ ਰਚਨਾ ਦੇ ਵਿੱਚ, ਹੋਰਨਾਂ ਧਰਮਾਂ ਦੇ ਪੁਸਤਕਾਂ ਅਤੇ ਉਲੱਥੇ ਕਰਨ ਦੇ ਵਿੱਚ ਲਗਾਇਆ।
ਸੰਮਤ 1732 1676 ਈਸਵੀ ਤੋਂ ਸੰਮਤ 1756 ਭਾਵ ਕਿ 1666 ਈਸਵੀ ਤੱਕ ਆਪਨੇ ਬਹੁਤ ਸਮਾਂ ਬਾਣੀ ਦੇ ਰਚਨਾ ਦੇ ਵਿੱਚ, ਹੋਰਨਾਂ ਧਰਮਾਂ ਦੇ ਪੁਸਤਕਾਂ ਅਤੇ ਉਲੱਥੇ ਕਰਨ ਦੇ ਵਿੱਚ ਲਗਾਇਆ, ਕਿਉਂਕਿ ਜਿੱਥੇ ਪਿਤਾ ਜੀ ਸ਼ਾਸਤਰ ਦੇ ਧਨੀ ਸਨ, ਗੁਰਬਾਣੀ ਦੇ ਧਨੀ ਸਨ, ਉੱਥੇ ਕਲਮ ਦੇ ਧਨੀ ਵੀ ਸਨ, ਕਿਉਂਕਿ ਬਹੁਤ ਵੱਡੇ ਕਵੀ ਵੀ ਪਿਤਾ ਜੀ ਹੋਏ।
ਕਿਉਂਕਿ ਜਿੱਥੇ ਪਿਤਾ ਜੀ ਸ਼ਾਸਤਰ ਦੇ ਧਨੀ ਸਨ, ਗੁਰਬਾਣੀ ਦੇ ਧਨੀ ਸਨ, ਉੱਥੇ ਕਲਮ ਦੇ ਧਨੀ ਵੀ ਸਨ, ਕਿਉਂਕਿ ਬਹੁਤ ਵੱਡੇ ਕਵੀ ਵੀ ਪਿਤਾ ਜੀ ਹੋਏ। ਤੇ ਅਨੇਕਾਂ ਗ੍ਰੰਥ, ਅਨੇਕਾਂ ਕਵਿਤਾਵਾਂ, ਅਨੇਕਾਂ ਹੁਕਮਨਾਮੇ, ਅਨੇਕਾਂ ਤਰ੍ਹਾਂ ਦੀ ਇਹਨਾਂ ਦੀ ਬਾਣੀ ਲਿਖਤਾਂ ਸਾਨੂੰ ਅੱਜ ਵੀ ਸੰਸਾਰ ਦੇ ਵਿੱਚ ਸਤਿਗੁਰੂ ਪਿਤਾ ਜੀ ਦੇ ਪਾਵਨ ਮੁਖ ਤੋਂ ਉਚਾਰਨ ਹੱਥ ਲਿਖਤਾਂ ਮਿਲਦੀਆਂ।
ਅਨੇਕਾਂ ਗ੍ਰੰਥ, ਅਨੇਕਾਂ ਕਵਿਤਾਵਾਂ, ਅਨੇਕਾਂ ਹੁਕਮਨਾਮੇ, ਅਨੇਕਾਂ ਤਰ੍ਹਾਂ ਦੀ ਇਹਨਾਂ ਦੀ ਬਾਣੀ ਲਿਖਤਾਂ ਸਾਨੂੰ ਅੱਜ ਵੀ ਸੰਸਾਰ ਦੇ ਵਿੱਚ ਸਤਿਗੁਰੂ ਪਿਤਾ ਜੀ ਦੇ ਪਾਵਨ ਮੁਖ ਤੋਂ ਉਚਾਰਨ ਹੱਥ ਲਿਖਤਾਂ ਮਿਲਦੀਆਂ।
ਤੇ ਮਹਾਰਾਜ ਨੇ ਇਸ ਕਰਕੇ ਆਪਣੇ ਨਾਲ ਜੋ ਦਰਬਾਰ ਦੇ ਵਿੱਚ ਸੀ 52 ਕਵੀ ਵੀ ਉੱਘੇ ਵਿਦਵਾਨ ਰੱਖੇ ਸੀ।
ਤੇ ਮਹਾਰਾਜ ਨੇ ਇਸ ਕਰਕੇ ਆਪਣੇ ਨਾਲ ਜੋ ਦਰਬਾਰ ਦੇ ਵਿੱਚ 52 ਕਵੀ ਵੀ ਉੱਘੇ ਵਿਦਵਾਨ ਰੱਖੇ।
ਸਿੱਖ ਕੌਮ ਦੀ ਇਹ ਬਦਕਿਸਮਤੀ ਹੈ ਕਿ ਇਲਮ ਦਾ ਇਹ ਅਨਮੋਲ ਖਜ਼ਾਨਾ ਸਿੱਖ ਕੌਮ ਨੇ ਹੱਥੋਂ ਗਵਾ ਲਿਆ।
ਸਿੱਖ ਕੌਮ ਦੀ ਇਹ ਬਦਕਿਸਮਤੀ ਹੈ ਕਿ ਇਲਮ ਦਾ ਇਹ ਅਨਮੋਲ ਖਜ਼ਾਨਾ ਸਿੱਖ ਕੌਮ ਨੇ ਹੱਥੋਂ ਗਵਾ ਲਿਆ, ਕਿਉਂਕਿ ਅੱਜ ਅਸੀਂ ਆਪ ਤਾਂ ਪੜ੍ਹਨਾ ਨਹੀਂ, ਦੂਜੇ ਨੂੰ ਪੜ੍ਹਨ ਨਹੀਂ ਦੇਣਾ।
ਕਿਉਂਕਿ ਅੱਜ ਅਸੀਂ ਆਪ ਤਾਂ ਪੜ੍ਹਨਾ ਨਹੀਂ, ਦੂਜੇ ਨੂੰ ਪੜ੍ਹਨ ਨਹੀਂ ਦੇਣਾ। ਜੇ ਕੋਈ ਇੱਕ ਕਿਤਾਬ ਪੜ੍ਹ ਲਈ ਤੇ ਆਪਣਾ ਗਿਆਨ ਘੋਟਣਾ, ਸਾਨੂੰ ਵੱਧ ਪਤਾ ਹੈ, ਤੈਨੂੰ ਤਾਂ ਘੱਟ ਪਤਾ, ਤੂੰ ਤਾਂ ਕੁਝ ਵੇਖਿਆ ਹੀ ਨਹੀਂ।
ਜੇ ਕੋਈ ਇੱਕ ਕਿਤਾਬ ਪੜ੍ਹ ਲਈ ਤੇ ਆਪਣਾ ਗਿਆਨ ਘੋਟਣਾ, ਸਾਨੂੰ ਵੱਧ ਪਤਾ ਹੈ, ਤੈਨੂੰ ਤਾਂ ਘੱਟ ਪਤਾ, ਤੂੰ ਤਾਂ ਕੁਝ ਵੇਖਿਆ ਹੀ ਨਹੀਂ।
ਬਿਦਰਤਾ ਸਾਡੇ 'ਚ ਵੱਧ ਗਈ, ਪਰ ਜੋ ਸੂਖਮ ਗਿਆਨ ਗੁਰੂ ਨਾਨਕ ਨੇ ਸਾਨੂੰ ਦਿੱਤਾ ਸੀ ਉਹ ਅਸੀਂ ਗਵਾਤਾ।
ਬਿਦਰਤਾ ਸਾਡੇ 'ਚ ਵੱਧ ਗਈ, ਪਰ ਜੋ ਸੂਖਮ ਗਿਆਨ ਗੁਰੂ ਨਾਨਕ ਨੇ ਸਾਨੂੰ ਦਿੱਤਾ ਸੀ ਉਹ ਅਸੀਂ ਗਵਾਤਾ।
ਫੋਕੀ ਚੌਧਰ ਦੇ ਮਾਰੇ, ਫੋਕੀ ਚੜ੍ਹਤ ਦੇ ਮਾਰੇ ਅਸੀਂ ਤੁਰੇ ਫਿਰਦੇ ਹਾਂ।
ਫੋਕੀ ਚੌਧਰ ਦੇ ਮਾਰੇ, ਫੋਕੀ ਚੜ੍ਹਤ ਦੇ ਮਾਰੇ ਤੁਰੇ ਫਿਰਦੇ ਆਂ।
ਜੋ ਅਸਲ ਗੱਲ ਸੀ, ਜੋ ਮੂਲ ਸੀ, ਉਹ ਅਸੀਂ ਗਵਾਤਾ।
ਜੋ ਅਸਲ ਗੱਲ ਸੀ, ਜੋ ਮੂਲ ਸੀ, ਉਹ ਅਸੀਂ ਗਵਾਤਾ।
ਤਾਂ ਇਸ ਤਰ੍ਹਾਂ ਮਹਾਰਾਜ ਜੀ ਨੇ ਆਪਣੇ ਹੱਥੀਂ ਥੋੜ੍ਹੇ ਹੀ ਸਮੇਂ ਦੇ ਵਿੱਚ ਸਿੱਖ ਜਗਤ ਦੇ ਭਲੇ ਦੇ ਲਈ ਦਸਮ ਗ੍ਰੰਥ ਦੀ ਵੀ ਰਚਨਾ ਕੀਤੀ।
ਇਸ ਤਰ੍ਹਾਂ ਮਹਾਰਾਜ ਜੀ ਨੇ ਆਪਣੇ ਹੱਥੀਂ ਥੋੜ੍ਹੇ ਹੀ ਸਮੇਂ ਦੇ ਵਿੱਚ ਸਿੱਖ ਜਗਤ ਦੇ ਭਲੇ ਦੇ ਲਈ ਦਸਮ ਗ੍ਰੰਥ ਦੀ ਵੀ ਰਚਨਾ ਕੀਤੀ।
ਪਰ ਇਹ ਹੁਣ ਸਮਝ ਲੈਣਾ ਭਲਾ ਹੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਜੋ ਹੈ ਨਾ ਦਸਮ ਦੇ ਉੱਤੇ, ਮਹਾਰਾਜ ਦੀ ਬਾਣੀ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ।
ਪਰ ਇਹ ਹੁਣ ਸਮਝ ਲੈਣਾ ਭਲਾ ਹੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਲੋਕ ਜੋ ਹੈ ਨਾ ਦਸਮ ਦੇ ਉੱਤੇ, ਮਹਾਰਾਜ ਦੀ ਬਾਣੀ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ।
ਇਹ ਜਿਹੜੀ ਦਸਮ ਮਹਾਰਾਜ ਦੀ ਬਾਣੀ ਨਹੀਂ, ਇਹ ਤਾਂ ਜੀ ਆਪ ਲਿਖਤਾ ਸਿੱਖਾਂ ਨੇ।
ਇਹ ਜਿਹੜੀ ਦਸਮ ਮਹਾਰਾਜ ਦੀ ਬਾਣੀ ਨਹੀਂ, ਇਹ ਤਾਂ ਜੀ ਆਪ ਲਿਖਤਾ ਸਿੱਖਾਂ ਨੇ।
ਨਿਤਨੇਮ ਦੇ ਉੱਤੇ ਕਿੰਤੂ ਪਰੰਤੂ ਅੱਜ ਕੱਲ੍ਹ ਤਾਂ ਬਾਹਲੇ ਵਿਦਵਾਨ ਲੋਕ ਕਰੀ ਜਾਂਦੇ ਆ ਵੀ ਜੀ ਚੌਪਈ ਦੇ ਪਾਠ ਨਹੀਂ ਕਰਨੇ ਚਾਹੀਦੇ, ਜਾਪ ਸਾਹਿਬ ਦੇ ਨਹੀਂ ਕਰਨੇ ਚਾਹੀਦੇ, ਸੋਈਏ ਬਾਣੀ ਨਹੀਂ ਮਹਾਰਾਜ ਦੀ, ਕਿੰਤੂ ਪਰੰਤੂ ਅਨੇਕਾਂ ਤਰ੍ਹਾਂ ਦਾ ਚੱਲੀ ਜਾਂਦਾ।
ਨਿਤਨੇਮ ਦੇ ਉੱਤੇ ਕਿੰਤੂ ਪਰੰਤੂ ਅੱਜ ਕੱਲ੍ਹ ਤਾਂ ਬਾਹਲੇ ਵਿਦਵਾਨ ਲੋਕ ਕਰੀ ਜਾਂਦੇ ਆ ਵੀ ਜੀ ਚੌਪਈ ਦੇ ਪਾਠ ਨਹੀਂ ਕਰਨੇ ਚਾਹੀਦੇ, ਜਾਪ ਸਾਹਿਬ ਦੇ ਨਹੀਂ ਕਰਨੇ ਚਾਹੀਦੇ, ਸਵਈਏ ਬਾਣੀ ਨਹੀਂ ਮਹਾਰਾਜ ਦੀ, ਕਿੰਤੂ ਪਰੰਤੂ ਅਨੇਕਾਂ ਤਰ੍ਹਾਂ ਦਾ ਚੱਲੀ ਜਾਂਦਾ।
ਤਾਂ ਰਹੋ ਵਿਚਾਰ, ਜੋ ਕਰ ਰਹੇ ਨਿੰਦਿਆ ਨੂੰ ਕਰਨ ਦਿਓ, ਨਿਰੰਕਾਰ ਪਿਤਾ ਜੀ ਆਪੇ ਵੇਖ ਲੈਣਗੇ।
ਤਾਂ ਰਹੋ ਵਿਚਾਰ, ਜੋ ਕਰ ਰਹੇ ਨਿੰਦਿਆ ਨੂੰ ਕਰਨ ਦਿਓ, ਨਿਰੰਕਾਰ ਪਿਤਾ ਜੀ ਆਪੇ ਵੇਖ ਲੈਣਗੇ।
ਆਪਣਾ ਕੰਮ ਹੈ ਨਿਰੰਕਾਰ ਦੀ ਬਾਣੀ ਨੂੰ ਜਪਣਾ।
ਆਪਣਾ ਕੰਮ ਹੈ ਨਿਰੰਕਾਰ ਦੀ ਬਾਣੀ ਨੂੰ ਜਪਣਾ।
ਪਿਤਾ ਦੇ ਬਚਨ ਨੂੰ ਕਮਾਉਣਾ ਪੁੱਤਰ ਦਾ ਫਰਜ਼ ਹੁੰਦਾ ਹੈ।
ਪਿਤਾ ਦੇ ਬਚਨ ਨੂੰ ਕਮਾਉਣਾ ਪੁੱਤਰ ਦਾ ਫਰਜ਼ ਹੁੰਦਾ ਹੈ।
ਉਹੀ ਸਪੁੱਤ ਕਹਾਉਂਦਾ ਨਾ ਜੋ ਪਿਤਾ ਦੀ ਆਗਿਆ 'ਚ ਚੱਲਦਾ ਹੈ।
ਉਹੀ ਸਪੁੱਤ ਕਹਾਉਂਦਾ ਨਾ ਜੋ ਪਿਤਾ ਦੀ ਆਗਿਆ 'ਚ ਚੱਲਦਾ, ਤੇ ਜਿਹੜਾ ਪਿਤਾ ਤੋਂ ਨਕਾਰਾ ਹੋ ਕੇ ਚੱਲਦਾ ਹੈ, ਫਿਰ ਉਹਨੂੰ ਆਪਾਂ ਕਪੁੱਤ ਕਹਿੰਦੇ ਹਾਂ।
ਤੇ ਜਿਹੜਾ ਪਿਤਾ ਤੋਂ ਨਕਾਰਾ ਹੋ ਕੇ ਚੱਲਦਾ ਹੈ, ਫਿਰ ਉਹਨੂੰ ਆਪਾਂ ਕਪੁੱਤ ਕਹਿੰਦੇ ਹਾਂ। ਆਪਾਂ ਕਹਿੰਦੇ ਤਾਂ ਹੁਣ ਬੇਮੁਖ ਹੋਇਆ, ਕਰ ਲੈਣ ਦਿਓ ਜੋ ਕਰਦਾ, ਉਹ ਚੋਟਾਂ ਖਾਂਦਾ।
ਆਪਾਂ ਕਹਿੰਦੇ ਤਾਂ ਹੁਣ ਬੇਮੁਖ ਹੋਇਆ, ਕਰ ਲੈਣ ਦਿਓ ਜੋ ਕਰਦਾ, ਉਹ ਚੋਟਾਂ ਖਾਂਦਾ।
ਮਹਾਰਾਜ ਕਹਿੰਦੇ ਨਾ, ਸਤਿਗੁਰ ਤੇ ਜੋ ਮੋਹ ਫੋਰੇ ਵਿਛੜ ਚੋਟਾਂ ਖਾਏ।
ਮਹਾਰਾਜ ਕਹਿੰਦੇ ਨਾ, ਸਤਿਗੁਰ ਤੇ ਜੋ ਮੋਹ ਫੋਰੇ ਵਿਛੜ ਚੋਟਾਂ ਖਾਏ।
ਤੇ ਉਹ ਫਿਰ ਜੋ ਸੰਸਾਰ ਦੇ ਵਿੱਚ ਮੋਹ ਕਮਾਉਂਦਾ ਪਿਤਾ ਤੋਂ ਉਲਟ ਚੱਲਦਾ, ਉਹਨੂੰ ਸੰਸਾਰ ਵੀ ਗਾਲਾਂ ਦਿੰਦਾ, ਕੁੱਟ ਮਾਰ ਵੀ ਕਿਤੇ ਨਾ ਕਿਤੇ ਖਾ ਲੈਂਦਾ।
ਤੇ ਉਹ ਫਿਰ ਜੋ ਸੰਸਾਰ ਦੇ ਵਿੱਚ ਮੋਹ ਕਮਾਉਂਦਾ ਪਿਤਾ ਤੋਂ ਉਲਟ ਚੱਲਦਾ, ਉਹਨੂੰ ਸੰਸਾਰ ਵੀ ਗਾਲਾਂ ਦਿੰਦਾ, ਕੁੱਟ ਮਾਰ ਵੀ ਕਿਤੇ ਨਾ ਕਿਤੇ ਖਾ ਲੈਂਦਾ।
ਅਗਲਾ ਕਹਿੰਦਾ ਤੂੰ ਆਪਣੇ ਪਿਤਾ ਦੇ ਤਾਂ ਮੰਨਦਾ ਨਹੀਂ, ਸਾਨੂੰ ਕੀ ਕਹਿਣਾ।
ਅਗਲਾ ਕਹਿੰਦਾ ਤੂੰ ਆਪਣੇ ਪਿਤਾ ਦੇ ਤਾਂ ਮੰਨਦਾ ਨਹੀਂ, ਸਾਨੂੰ ਕੀ ਕਹਿਣਾ।
ਤੇ ਇਸ ਕਰਕੇ ਮਹਾਰਾਜ ਸਾਨੂੰ ਬਚਨ ਕਰਕੇ ਸਿੱਖ ਦਾ ਕੰਮ ਹੈ, ਜੇ ਸਿੱਖ ਖਵਾਉਣਾ ਤਾਂ ਆਪਣੇ ਪਿਤਾ, ਗੁਰੂਆਂ, ਮਹਾਂਪੁਰਖਾਂ, ਸਾਧੂ ਮਹਾਤਮਾ ਦਾ ਬਚਨ ਕਮਾਉਣ ਵਿੱਚ ਸਾਡਾ ਲਾਭ ਹੈ।
ਇਸ ਕਰਕੇ ਮਹਾਰਾਜ ਸਾਨੂੰ ਬਚਨ ਕਰਕੇ ਸਿੱਖ ਦਾ ਕੰਮ ਹੈ, ਜੇ ਸਿੱਖ ਕਮਾਉਣਾ ਤਾਂ ਆਪਣੇ ਪਿਤਾ, ਗੁਰੂਆਂ, ਮਹਾਂਪੁਰਖਾਂ, ਸਾਧੂ ਮਹਾਤਮਾ ਦਾ ਬਚਨ ਕਮਾਉਣ ਵਿੱਚ ਸਾਡਾ ਲਾਭ ਹੈ।
ਉਹ ਤੇ ਕਿੰਤੂ ਪਰੰਤੂ ਮੰਤੂ ਨਹੀਂ ਕਰਨਾ, ਉਹਦੇ ਵਿੱਚ ਸਾਡੀ ਹਾਨੀ ਹੈ।
ਉਹ ਤੇ ਕਿੰਤੂ ਪਰੰਤੂ ਮੰਤੂ ਨਹੀਂ ਕਰਨਾ, ਉਹਦੇ ਵਿੱਚ ਸਾਡੀ ਹਾਨੀ ਹੈ।
ਜੋ ਪਿਤਾ ਜੀ ਸਾਨੂੰ ਕਹਿ ਗਏ ਉਹ ਤਿੰਨ ਕਾਲ ਬਚਨ ਸੱਚ ਨੇ, ਕਿਉਂਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਨਿਰੰਕਾਰ ਅਕਾਲ ਪੁਰਖ ਨਾਲ ਜੋੜਦੀ ਹੈ।
ਜੋ ਪਿਤਾ ਜੀ ਸਾਨੂੰ ਕਹਿ ਗਏ ਉਹ ਤਿੰਨ ਕਾਲ ਬਚਨ ਸੱਚ ਨੇ, ਕਿਉਂਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਨਿਰੰਕਾਰ ਅਕਾਲ ਪੁਰਖ ਨਾਲ ਜੋੜਦੀ ਹੈ।
ਔਰ ਕੇਵਲ ਤੇ ਕੇਵਲ ਅਕਾਲ ਪੁਰਖ ਨਿਰੰਕਾਰ ਦੀ ਬੰਦਗੀ, ਉਸਤਤ, ਵਡਿਆਈ, ਉਪਦੇਸ਼ ਸਾਨੂੰ ਸਤਿਗੁਰੂ ਦੀ ਬਾਣੀ ਵਿੱਚ ਮਿਲਦਾ ਹੈ।
ਔਰ ਕੇਵਲ ਤੇ ਕੇਵਲ ਅਕਾਲ ਪੁਰਖ ਨਿਰੰਕਾਰ ਦੀ ਬੰਦਗੀ, ਉਸਤਤ, ਵਡਿਆਈ, ਉਪਦੇਸ਼ ਸਾਨੂੰ ਸਤਿਗੁਰੂ ਦੀ ਬਾਣੀ ਵਿੱਚ ਮਿਲਦਾ ਹੈ।
ਉਹਦੇ ਵਿੱਚ ਕੋਈ ਇਤਿਹਾਸ ਨਹੀਂ ਮਿਲਦਾ ਵੀ ਕਿਹੜਾ ਗੁਰੂ ਕਦੋਂ ਹੋਇਆ, ਕਿੰਨੇ ਬੱਚੇ ਹੋਏ, ਕੀ ਕੀਤਾ, ਕੀ ਕਰਮ ਕੀਤਾ।
ਉਹਦੇ ਵਿੱਚ ਕੋਈ ਇਤਿਹਾਸ ਨਹੀਂ ਮਿਲਦਾ ਵੀ ਕਿਹੜਾ ਗੁਰੂ ਕਦੋਂ ਹੋਇਆ, ਕਿੰਨੇ ਬੱਚੇ ਹੋਏ, ਕੀ ਕੀਤਾ, ਕੀ ਕਰਮ ਕੀਤਾ।
ਜੇ ਕੋਈ ਗੱਲ ਹੈ ਮਾੜੀ ਮੋਟੀ ਤਾਂ ਇਸ਼ਾਰੇ
ਜੇ ਕੋਈ ਗੱਲ ਹੈ ਮਾੜੀ ਮੋਟੀ ਤਾਂ ਇਸ਼ਾਰੇ ਮਾਤਰ, ਇਸ਼ਾਰੇ ਮਾਤਰ ਆਪਾਂ ਨੂੰ ਪੰਕਤੀਆਂ ਮਿਲਦੀਆਂ।
ਮਾਤਰ ਆਪਾਂ ਨੂੰ ਪੰਕਤੀਆਂ ਮਿਲਦੀਆਂ। ਜਿਵੇਂ ਆਪਾਂ ਰਾਮਕਲੀ ਸਤ ਪੜ੍ਹਦੇ ਹਾਂ, ਮੋਹਰੀ ਪੁੱਤ ਸਨਮੁਖ ਹੋਵਾ ਰਾਮਦਾਸੈ ਪੈਰੀ ਪਾਏ।
ਜਿਵੇਂ ਆਪਾਂ ਰਾਮਕਲੀ ਸਤ ਪੜ੍ਹਦੇ ਹਾਂ, ਮੋਹਰੀ ਪੁੱਤ ਸਨਮੁਖ ਹੋਵਾ ਰਾਮਦਾਸੈ ਪੈਰੀ ਪਾਏ।
ਜੋ ਇਤਿਹਾਸ ਦੀ ਗੱਲ ਵੀ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਸਤਿਗੁਰੂ ਰਾਮਦਾਸ ਨੂੰ ਭਾਈ ਜੇਠੇ ਨੂੰ ਗੱਦੀ ਦਿੱਤੀ, ਸਭ ਤੋਂ ਪਹਿਲਾਂ ਆਪਣੇ ਪੁੱਤਰਾਂ ਨੂੰ ਕਿਹਾ, ਭਾਈ ਮੋਹਰੀ ਰਾਮਦਾਸ ਭਾਈ ਜੇਠੇ ਨੂੰ ਮੱਥਾ ਟੇਕ, ਇਹ ਅੱਜ ਤੋਂ ਗੁਰੂ ਹੋ ਗਏ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ ਗਏ।
ਜੋ ਇਤਿਹਾਸ ਦੀ ਗੱਲ ਵੀ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਸਤਿਗੁਰੂ ਰਾਮਦਾਸ ਨੂੰ ਭਾਈ ਜੇਠੇ ਨੂੰ ਗੱਦੀ ਦਿੱਤੀ, ਸਭ ਤੋਂ ਪਹਿਲਾਂ ਆਪਣੇ ਪੁੱਤਰਾਂ ਨੂੰ ਕਿਹਾ, ਭਾਈ ਮੋਹਰੀ ਰਾਮਦਾਸ ਭਾਈ ਜੇਠੇ ਨੂੰ ਮੱਥਾ ਟੇਕ, ਇਹ ਅੱਜ ਤੋਂ ਗੁਰੂ ਹੋ ਗਏ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ ਗਏ।
2.5 ਘੰਟੇ ਸੰਗਤ ਲਾਈਨ ਵਿੱਚ ਲਾ ਕੇ ਮਹਾਰਾਜ ਨੂੰ ਮੱਥਾ ਟੇਕਦੀ ਰਹੀ।
2.5 ਘੰਟੇ ਸੰਗਤ ਲਾਈਨ ਵਿੱਚ ਲਾ ਕੇ ਮਹਾਰਾਜ ਨੂੰ ਮੱਥਾ ਟੇਕਦੀ ਰਹੀ।
ਤੇ ਅੱਜ ਵੀ ਉਹ ਬਚਨ, ਉਹ ਗੱਲਾਂ ਸੱਚ ਹੈ।
ਅੱਜ ਵੀ ਉਹ ਬਚਨ, ਉਹ ਗੱਲਾਂ ਸੱਚ ਹੈ।
ਅੱਜ ਵੀ ਆਪਾਂ ਜਦੋਂ ਸੱਚਖੰਡ ਹਰਿਮੰਦਰ ਸਾਹਿਬ ਜਾਂਦੇ ਹਾਂ, 2.5-2.5 ਘੰਟੇ, 3-3 ਘੰਟੇ ਲੋਕ ਸੰਗਤਾਂ ਲਾਈਨਾਂ ਬਣਾ ਕੇ ਕਤਾਰ 'ਚ ਲੱਗੀਆਂ ਰਹਿੰਦੀਆਂ ਮੱਥਾ ਟੇਕਣ ਵਾਸਤੇ, ਕਦੋਂ ਸਾਡੀ ਵਾਰੀ ਆਊ।
ਅੱਜ ਵੀ ਆਪਾਂ ਜਦੋਂ ਸੱਚਖੰਡ ਦਰਬਾਰ ਸਾਹਿਬ ਜਾਂਦੇ ਹਾਂ, 2.5-2.5 ਘੰਟੇ, 3-3 ਘੰਟੇ ਲੋਕ ਸੰਗਤਾਂ ਲਾਈਨਾਂ ਬਣਾ ਕੇ ਕਤਾਰ 'ਚ ਲੱਗੀਆਂ ਰਹਿੰਦੀਆਂ ਮੱਥਾ ਟੇਕਣ ਵਾਸਤੇ, ਕਦੋਂ ਸਾਡੀ ਵਾਰੀ ਆਊ।
ਉਹ ਪਹਿਲੇ ਦਿਨ ਤੋਂ ਹੀ ਇੰਨਾ ਸਮਾਂ ਜਦੋਂ ਗੁਰਤਾ ਗੱਦੀ ਤੇ ਵਿਰਾਜੇ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ, ਉਦੋਂ ਤੋਂ ਹੀ ਚੱਲਦਾ ਆ ਰਿਹਾ।
ਪਹਿਲੇ ਦਿਨ ਤੋਂ ਹੀ ਇੰਨਾ ਸਮਾਂ ਗੁਰਤਾ ਗੱਦੀ ਤੇ ਵਿਰਾਜੇ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ, ਉਦੋਂ ਤੋਂ ਹੀ ਚੱਲਦਾ ਆ ਰਿਹਾ।
ਤਾਂ ਇਤਿਹਾਸ ਦੇ ਵਿੱਚ ਸਾਨੂੰ ਕੋਈ ਗੁਰੂ ਗ੍ਰੰਥ ਸਾਹਿਬ ਇਤਿਹਾਸ ਨਹੀਂ ਮਿਲਦਾ, ਜੇ ਕੋਈ ਗੱਲ ਹੈ ਤਾਂ ਟੁੱਕ ਮਾਤਰ ਮਿਲਦਾ ਹੈ। ਪਰ ਉਹਦੇ ਵਿੱਚ ਹੁਣ ਜੋ ਆਪਾਂ ਕਹਿੰਦੇ ਆ ਵੀ ਰਾਮ ਦਾ ਨਾਮ ਆਇਆ ਜੀ, ਮਾਰਕੰਡੇ ਦਾ ਨਾਂ ਆਇਆ, ਧਰੂ ਪ੍ਰਹਿਲਾਦ ਦੇ ਨਾਂ ਆਏ, ਤੇ ਇਹ ਕੌਣ ਹੋਏ? ਆਪਣਾ ਹੁਣ ਕੰਮ ਤਾਂ ਕਰਦਾ ਦਿਮਾਗ, ਕਹਿੰਦੇ ਵੀ ਜਿਹਨਾਂ ਦੇ ਨਾਂ ਆਉਂਦੇ ਰਿਸ਼ੀਆਂ ਦੇ, ਮਹਾਤਮਾ ਦੇ, ਸੰਤਾਂ ਦੇ, ਭਗਤਾਂ ਦੇ, ਤੇ ਭਾਈ ਕੌਣ ਆ, ਇਹਨਾਂ ਵਾਸਤੇ ਜਾਣਨਾ ਪਊ ਆਪਾਂ ਨੂੰ। ਤਾਂ ਫਿਰ ਇਹ ਹੁਣ ਸਾਰਾ ਕੁਝ ਤਕਰੀਬਨ ਇਹ ਹਿੰਦੂ ਪੁਰਾਣਾ ਪੁਰਾਣਾ ਗ੍ਰੰਥਾਂ ਦੇ ਵਿੱਚ ਸਾਨੂੰ ਮਿਲਦਾ ਹੈ। ਤੇ ਮਹਾਰਾਜ ਨੇ ਫਿਰ ਤਾਂ ਹੀ ਤਾਂ ਪੰਜ ਸਿੱਖਾਂ ਨੂੰ ਜਾ ਕੇ ਅਸੀਂ ਕਾਂਸੀ ਭੇਜਿਆ ਸੀ, ਜਾ ਕੇ ਵੀ ਪੜ੍ਹ ਕੇ ਆਓ ਕਿ ਮੇਰਾ ਸਿੱਖ ਕਿਸੇ ਵੀ ਪਾਸੋਂ ਅਧੂਰਾ ਨਾ ਹੋਵੇ, ਹਰ ਪਾਸੋਂ ਪੂਰਾ, ਉਹਨੂੰ ਹਰ ਗ੍ਰੰਥ ਦਾ, ਹਰ ਕਿਤਾਬ ਦਾ, ਹਰ ਚੀਜ਼ ਦਾ ਉਹਨੂੰ ਪਤਾ ਹੋਵੇ, ਗਿਆਨ ਹੋਵੇ, ਕੋਈ ਗੱਲ ਹੋਵੇ ਉਹ ਤੇ ਉਹ ਜਵਾਬ ਦੇਣ ਦੇ ਯੋਗ ਹੋਵੇ। ਤਾਂ ਹੀ ਪਿਤਾ ਜੀ ਨੇ ਸਿੰਘਾਂ ਨੂੰ ਕਾਂਸੀ ਭੇਜਿਆ। ਤੇ ਉਹ ਸਾਰਾ ਕੁਝ ਮਹਾਰਾਜ ਨੇ ਫਿਰ ਜੋ ਸੰਸਕ੍ਰਿਤੀ ਸੀ ਨਾ, ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਵਿੱਚ, ਤੇ ਪਹਿਲਾਂ ਆਪਾਂ ਨੂੰ ਪਤਾ ਸੰਸਕ੍ਰਿਤ ਪੜ੍ਹਾਈ ਵੀ ਜਾਂਦੀ ਸੀ, ਹੁਣ ਤਾਂ ਸੰਸਕ੍ਰਿਤ ਦਾ ਨਾਮੋ ਨਿਸ਼ਾਨ ਹੀ ਮਿਟਾਤਾ ਵੀ ਸੰਸਕ੍ਰਿਤ ਕੋਈ ਭਾਸ਼ਾ ਹੁੰਦੀ ਹੈ, ਤੇ ਗ੍ਰੰਥ ਤਾਂ ਅਸੀਂ ਕਾਹਦੇ ਰੱਖਣੇ ਸੀ ਜਾਂ ਪੜ੍ਹਨੇ ਤਾਂ ਕਾਹਦੇ ਸੀਗੇ। ਤੇ ਉਹ ਲੱਥਾ ਕਰਕੇ ਮਹਾਰਾਜ ਨੇ ਗੁਰਮੁਖੀ ਪੰਜਾਬੀ ਦੇ ਵਿੱਚ ਉਹ ਗ੍ਰੰਥ ਤਿਆਰ ਕੀਤਾ। ਉਹ ਜੋ ਜੋ ਟੁਕ ਮਾਤਰ ਇਤਿਹਾਸ, ਜੋ ਜੋ ਗੱਲਾਂ ਗੁਰੂ ਗ੍ਰੰਥ ਸਾਹਿਬ ਚ ਆਉਂਦੀਆਂ, ਸਾਰਾ ਸੰਖੇਪ, ਸਾਰਾ ਵਿਸਤਾਰ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਕੀਤਾ ਵੀ ਧਰੂ ਕੌਣ ਸੀ, ਪ੍ਰਹਿਲਾਦ ਕੌਣ ਸੀ, ਕੀ ਜੀਵਨ ਸੀ ਉਹਨਾਂ ਦਾ, ਮਾਰਕੰਡੇ ਕੌਣ ਸੀ, ਸਾਰਾ ਰਾਵਣ ਕੌਣ ਸੀ, ਰਾਮ ਕੌਣ ਸੀ, ਸਾਰਾ ਮਹਾਰਾਜ ਨੇ ਉਹ ਤੇ ਵਿਸਤਾਰ ਕਰਕੇ ਦੱਸਿਆ। ਤਾਂ ਉਹ ਗ੍ਰੰਥ ਦੀ ਮਹਾਰਾਜ ਨੇ ਰਚਨਾ ਕੀਤੀ। ਦਸ਼ਮੇਸ਼ ਪਿਤਾ ਨੇ ਸਾਰੀਆਂ ਰਚਨਾਵਾਂ ਇਹਦੇ ਵਿੱਚ ਦਰਜ ਕੀਤੀਆਂ ਔਰ ਮਹਾਰਾਜ ਸਤਿਗੁਰੂ ਪਿਤਾ ਜੀ ਨੇ ਇਹਦੇ ਵਿੱਚ ਆਪਣੀ ਬਾਣੀ ਜੋ ਸ੍ਰੀ ਜਾਪ ਸਾਹਿਬ ਅੰਮ੍ਰਿਤ ਵੇਲੇ ਨਿਤਨੇਮ ਦੇ ਵਿੱਚ ਪੜ੍ਹਦੇ ਆ, ਸ੍ਰੀ ਅਕਾਲ ਉਸਤਤ ਮਹਾਰਾਜ ਨੇ ਜੋ ਅਕਾਲ ਪੁਰਖ ਦੀ ਵਡਿਆਈ ਦੇ ਵਿੱਚ ਇਹ ਬਾਣੀ ਨੂੰ ਉਚਾਰਨ ਕੀਤਾ, ਨਰੋਲ ਅਕਾਲ ਦੇ ਉਸਤਤ, ਔਰ ਸ੍ਰੀ ਮੁਖਵਾਕ ਬਾਦਸ਼ਾਹੀ ਦਸਵੀਂ ਜਫਰਨਾਮੇ ਵਿਚਿੱਤਰ ਨਾਟਕ, ਜਿਹਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਸਾਡਾ ਜਨਮ ਕਿਉਂ ਹੋਇਆ, ਕਿਉਂ ਧਰਤੀ ਤੇ ਆਏ, ਕਿਵੇਂ ਆਏ, ਕੀ ਕਾਰਨ ਬਣਿਆ, ਕਿਵੇਂ ਸਾਨੂੰ ਅਕਾਲ ਪੁਰਖ ਦਾ ਦਰਸ਼ਨ ਹੋਇਆ, ਕਿਵੇਂ ਅਸੀਂ ਸੰਸਾਰ ਤੇ ਆਏ ਔਰ ਸੰਸਾਰ ਵਿੱਚ ਆ ਕੇ ਅਸੀਂ ਕੀ ਕੀ ਕਰਮ ਕੀਤਾ। ਆਪਣਾ ਜੀਵਨ ਵਿਚਿੱਤਰ ਨਾਟਕ ਮਹਾਰਾਜ ਨੇ ਉਹ ਦਰਜ ਕੀਤਾ। ਔਰ ਮੁਕਤਨਾਮਾ, ਸ਼ਾਸਤਰਨਾਮ ਮਾਲਾ, ਚੰਡੀ ਦੀ ਵਾਰ, ਅਨੇਕਾਂ ਮਹਾਰਾਜ ਨੇ ਰਚਨਾਵਾਂ ਇਹ 'ਚ ਦਰਜ ਕੀਤੀਆਂ। ਬਾਕੀ ਕਈ ਹਿੱਸੇ ਕਵੀਆਂ, ਵਿਦਵਾਨਾਂ ਤੇ ਹੋਰਨਾਂ ਧਰਮਾਂ ਦੀਆਂ ਪੁਸਤਕਾਂ ਦੇ ਉਲੱਥੇ ਮਹਾਰਾਜ ਜੀ ਨੇ ਕਰਵਾਏ। ਔਰ ਜਿੰਨੇ ਸੰਬੰਧੀ ਦਸ਼ਮੇਸ਼ ਪਿਤਾ ਜੀ ਦੀ ਆਪ ਦੀ ਤਲਕ ਹੈ, ਉਹ ਮਹਾਰਾਜ ਦੇ ਦੱਸਿਆ ਜਾਂਦਾ ਹੈ ਕਿ ਜਦ ਆਪ ਗੁਰਿਆਈ ਦੀ ਗੱਦੀ ਤੇ ਬੈਠੇ, ਤਦ ਅਸਾਮ ਦੇ ਰਾਜੇ ਰਤਨ ਰਾਏ ਦਾ ਪੁੱਤਰ ਰਾਜਾ ਰਾਮ ਆਪਣੀ ਮਾਤਾ ਸਮੇਤ ਗੁਰੂ ਜੀ ਦੇ ਚਰਨ ਪਰਸਣ ਦੇ ਲਈ ਹਾਜ਼ਰ ਹੋਇਆ ਤੇ ਉਸ ਨੇ ਜਿੱਥੇ ਹੋਰ ਬੇਅੰਤ ਚੀਜ਼ਾਂ ਗੁਰੂ ਜੀ ਨੂੰ ਭੇਟ ਕੀਤੀਆਂ, ਤੇ ਉਹਨੇ ਹੋਰ ਇੱਕ ਹਾਥੀ ਵੀ ਮਹਾਰਾਜ ਨੂੰ ਦਿੱਤਾ। ਤੁਰਨ ਸਮੇਂ ਇਸ ਦੇ ਖਾਸ ਤੌਰ ਤੇ ਬੇਨਤੀ ਕੀਤੀ ਕਿ ਹਾਥੀ ਨੂੰ ਗੁਰੂ ਜੀ ਆਪਣੇ ਪਾਸ ਹੀ ਰੱਖਣਾ ਤੇ ਹੋਰ ਕਿਸੇ ਨੂੰ ਦੇਣਾ ਨਹੀਂ। ਉਹਨਾਂ ਨੂੰ ਗੁਰੂ ਜੀ ਨੇ ਇਉਂ ਹੀ ਕਰਨ ਦਾ ਬਚਨ ਕੀਤਾ, ਕਿਉਂਕਿ ਰਾਜਾ ਰਾਮ ਦੇ ਘਰ ਨੌਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਬਣੇ ਆ ਕੇ, ਤੇ ਇਹ ਜੋ ਰਤਨ ਰਾਏ ਸੀ ਮਹਾਰਾਜ ਦੇ ਅਨੰਨ ਸੇਵਕ ਸੀਗੇ, ਔਰ ਰਾਜਾ ਰਾਮ ਦਾ ਜੋ ਜਨਮ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਵਚਨਾਂ ਨਾਲ ਹੋਇਆ ਸੀ। ਇਹ ਸ਼ਰਧਾਲੂ ਹੋ ਗਏ ਤੇ ਅੱਜ ਮਹਾਰਾਜ ਸ਼ੁਕਰਾਨਾ ਕਰਨ ਵਾਸਤੇ, ਮਿਲਣ ਵਾਸਤੇ ਆਏ ਸੀ। ਕਈ ਸੁਗਾਤਾਂ ਜੋ ਇਤਿਹਾਸ ਦੱਸਦਾ ਵੀ ਚਿੱਟਾ ਹਾਥੀ, ਭੂਰੇ ਰੰਗ ਦੀ ਧਾਰੀ ਇਹਦੇ ਜੋ ਸਰੀਰ ਦੇ ਵਿੱਚ ਸੀਗੀ, ਉਹ ਹਾਥੀ ਮਹਾਰਾਜ ਨੂੰ ਦੇ ਕੇ ਗਏ, ਜੋ ਬੜੀ ਸੇਵਾ ਕਮਾਉਂਦਾ ਹੈ। ਪੰਜ ਕਲਾ ਸ਼ਾਸਤਰ, ਚੰਦਨ ਦੀ ਚੌਂਕੀ ਔਰ ਹੀਰਿਆਂ ਜੜੀ ਚਾਨਣੀ, ਅਨੇਕਾਂ ਤਰ੍ਹਾਂ ਦੇ ਇਹ ਸੁਗਾਤਾਂ ਲੈ ਕੇ ਪਿਤਾ ਜੀ ਦੇ ਪਾਸ ਆਉਂਦੇ ਆ। ਉਹ ਕੀ ਕੀ ਗੱਲਾਂ ਅੱਗੇ ਹੋਣੀਆਂ ਔਰ ਅਨੇਕਾਂ ਤਰ੍ਹਾਂ ਦੇ ਅੱਗੇ ਹੋਰ ਵੀ ਕਰਮ ਚੱਲਣੇ ਆ, ਕਿਉਂਕਿ ਜੋ ਮਹਾਰਾਜ ਦੇ ਘਰ ਦੇ ਵਿੱਚ ਸੇਵਕ ਨੇ ਨਾ, ਉਸਮਾਨ ਖਾਨ ਵਰਗੇ, ਹੋਰਾਂ ਵਰਗੇ, ਤਾਂ ਉਹਨਾਂ ਨੇ ਹੁਣ ਮਹਾਰਾਜ ਤੋਂ ਇਹ ਚੀਜ਼ਾਂ ਮੰਗਣੀਆਂ ਰਾਜਿਆਂ ਨੇ ਆਪਣੇ ਪੁੱਤਰ ਦੇ ਵਿਆਹ ਦੇ ਲਈ। ਮਹਾਰਾਜ ਨੇ ਇਨਕਾਰ ਕਰਨਾ ਤੇ ਫਿਰ ਜੰਗ ਹੋਣੇ ਆ, ਯੁੱਧ ਹੋਣੇ ਆ, ਲੜਾਈਆਂ ਹੋਣੀਆਂ ਉਸ ਸਮੇਂ, ਤੇ ਉਹਨਾਂ ਨੇ ਵਿਦਰੋਹ ਕਰਨਾ ਗੁਰੂ ਘਰ ਦੇ ਨਾਲ। ਤਾਂ ਉਹ ਵਿਚਾਰਾਂ, ਉਹ ਗੱਲਾਂ ਕੀ ਹੋਈਆਂ, ਉਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਤਿਗੁਰੂ ਜੀ ਨੇ ਸਮਾਂ ਸਵਾਸ ਬਖਸ਼ ਕਰਾਂਗੇ। ਤੋ ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।